ਉਹ ਕੀ ਕਰੀ ਜਾਂਦੇ ਹੋ ਮੋਤੀਆਂ ਵਾਲਿਆ?
ਕੁਛ ਨਹੀਂ, ਕੀ ਕਰਨਾ ਈ, ਬਹਿ ਜਾਓ।
ਬਹਿ ਜਾ, ਬੜਾ ਫਰੋੜੀ ਜਾਂਦੇ ਹੋ, ਖਾਸੇ ਪੈਸੇ ਪੂਸੇ ਕੱਢੀ ਜਾਂਦੇ ਹੋ।
ਓਹੋ, ਪੈਸੇ ਨਾ ਦੱਸ, ਤੁਸੀਂ ਫੜਾਏ ਸੀਗੇ ਮੈਨੂੰ ਪੈਸੇ?
ਹੁਣ ਤਾਂ ਨਹੀਂ ਗਰਾਂ ਗਰੂ ਜਾਂਦੀ, ਪੈਸੇ ਤੇਰੇ ਕੋਲ ਥੋੜਾ ਗਾ, ਇੰਨੇ ਤਾਂ ਫੜਾ ਕੇ ਜਾਨਾ ਉਹਨਾਂ, ਪਤਾ ਨਹੀਂ ਕਿੱਧਰ।
ਉਹ ਗਰਾਂ ਜਾਊਂਗੀ ਤੇ ਕਿਤੇ ਜਾਊਂਗੀ, ਤੁਹਾਡੇ ਨਾਲ ਹੀ ਜਾਊਂਗੀ, ਤੁਹਾਡੇ ਵਾਂਗੂ ਤਾਂ ਨਹੀਂ ਮੈਂ ਝੂਠ ਬੋਲਦੀ ਜਿਵੇਂ ਤੁਸੀਂ ਬੋਲਦੇ ਹੋ।
ਕਿਉਂ, ਮੈਂ ਝੂਠ ਬੋਲ ਕੇ ਕਿੱਥੇ ਪਾ ਗਿਆ?
ਮੈਨੂੰ ਕੁਛ ਕਹਿ ਦਿੰਦੇ ਹੋਗੇ, ਉਹੀ ਗੱਲ ਆ, ਆਪਦੇ ਭਰਾ ਨੂੰ ਫੋਨ ਲਾ ਕੇ ਕੁਛ ਕਹਿ ਦਿੰਦੇ ਹੋ ਨਾ। ਤੁਸੀਂ ਕੱਲ ਰਾਤੀ ਜਦੋਂ ਗਏ ਹੋਗੇ, ਮੈਨੂੰ ਤਾਂ ਫੋਨ ਕਰਕੇ ਕਹਿਤਾ ਕਿ ਤੁਸੀਂ ਬਾਹਰ ਬੂਰ ਡਾ ਕੇ ਪਏ ਹੋ, ਮੈਂ ਆਉਂਦਾ ਨਹੀਂ ਅੱਜ।
ਹਾਂ। ਤੇ ਫਿਰ ਮੈਂ ਭੂਆ ਕੋਲੇ ਗਿਆ ਸੀ, ਫਿਰ ਮੈਂ ਆਵਾਂ ਕਿਵੇਂ?
ਫਿਰ ਉਹ ਤਾਂ ਮੈਨੂੰ ਵੀ ਪਤਾ ਚੱਲ ਗਏ ਸੀ, ਤੇ ਫਿਰ ਤੁਸੀਂ ਮੈਨੂੰ ਤਾਂ ਕਹਿ ਦਿੰਦੇ ਹੋ ਕਿ ਦਿਓਰ ਤੋਂ ਦੂਰ ਰਿਹਾ ਕਰ, ਉਹਨੂੰ ਬੁਲਾਉਣਾ ਨਹੀਂ, ਤੇ ਉਹਨੂੰ ਤੁਸੀਂ ਫੋਨ ਕਰਕੇ ਕਹਿਤਾ ਕਿ ਤੇਰੀ ਭਾਬੀ ਕੋਲੇ ਪੈ ਜਾ।
ਫਿਰ ਮੈਂ ਤੈਨੂੰ ਹੈ ਦੇਖ,
ਲੇਕਿਨ ਹਾਏ ਦੇਖ, ਉਹਨੇ ਮੈਨੂੰ ਖੁਦ ਕਿਹਾ ਹੈਗਾ।
ਮੈਂ ਤਾਂ ਉਹਨੂੰ ਆਖਿਆ ਸੀ ਆਪਦੇ ਕਮਰੇ 'ਚ ਪੈ ਕੇ ਮੈਂ ਕਿਹਾ ਪੂਰੀ ਬਿੜਕ ਰੱਖੀ ਘਰੇ, ਪਸ਼ੂ ਪਸਾਰਾ ਖੁੱਲ ਜਾਂਦਾ।
ਉਹ ਤਾਂ ਕਹਿੰਦਾ ਮੈਨੂੰ ਫੋਨ ਕਰਿਆਗਾ ਮੇਰੇ ਤਾਂ।
ਤੂੰ ਕਿਹੜਾ ਖੁੱਲਦੀ ਸੀ ਵੀ ਤੇਰੀ ਰਾਖੀ ਬਣਾ ਸੀ?
ਮੈਨੂੰ ਕੀ ਪਤਾ ਹੈਗਾ ਫਿਰ, ਉਹ ਤਾਂ ਆ ਕੇ ਮੇਰੇ ਪੈਣ ਤੋਂ ਪਹਿਲਾਂ ਜਦੋਂ ਨੂੰ ਮੈਂ ਇੱਧਰੋਂ ਆ ਕਮਰਿਆਂ ਦੀਆਂ ਲਾਈਟਾਂ ਬੰਦ ਕਰਕੇ ਕਮਰੇ 'ਚ ਗਈ, ਉਹ ਤਾਂ ਮੇਰੇ ਬੈੱਡਾਂ ਤੇ ਪਿਆ ਮੌਜਾਂ ਨਾਲ।
ਚੱਲ ਬੈਡਾਂ ਤੇ ਤਾਂ ਪੈ ਗਿਆ, ਹੁਣ ਤਾਂ ਨਹੀਂ ਕੋਈ ਖਤਰਾ ਕਰਤਾ।
ਬਸ ਕਰਿਆ ਕਰੋ ਤੁਹਾਨੂੰ ਵੀ ਤੂੰ।
ਓਏ ਮੈਨੂੰ ਲੱਗਦਾ ਉਹਦੀਆਂ ਅੱਖਾਂ ਵਾਲੀਆਂ ਉੱਚੀਆਂ ਬੰਦੇ
ਕੋਈ ਗੱਲ ਨਹੀਂ, ਮੇਰਾ ਦਿਓਰ ਆ, ਹਾਂ ਨਾ ਕਹੋ, ਇਹੋ ਜਿਹਾ ਨਹੀਂ ਹੈਗਾ ਉਹ।
ਸੱਕ ਸੱਕ ਜਦੋਂ ਮੈਨੂੰ ਪੈਂਦਾ।
ਮੂੰਹ ਤੇ ਉਂਗਲ ਜਮਾ, ਐਵੇਂ ਨਾ ਪੁੱਠੀਆਂ ਜਿਹੀਆਂ ਬਹਿਬਤਾਂ ਕਰਿਆ ਕਰੋ।
ਓਏ ਮਾੜਾ ਜਿਹਾ ਪੁੱਛਦੇ ਹੀ ਆ।
ਮਾੜਾ ਜਿਹਾ ਪੁੱਛਦੇ ਤੁਹਾਨੂੰ ਮੈਂ ਏਦਾਂ ਲੱਗਦੀ ਆ, ਇਹੋ ਜਿਹੀ ਲੱਗਦੀ ਆ?
ਉਹ ਫਿਰ ਦਿਓਰ ਦਾ ਮੋਹ ਵੱਧਦਾ ਹੁੰਦਾ ਹੋਊ ਮੇਰੇ ਨਾਲ, ਮਾੜਾ ਮੋਟਾ ਫਰਕ ਤਾਂ ਪਈ ਗਿਆ ਨਾ।
ਉਹ ਚੱਲ ਦਿਓਰ ਦਾ ਮੂੰਹ ਤਾਂ ਆਉਂਦਾ ਗਾ, ਤੁਸੀਂ ਤਾਂ 24 ਘੰਟੇ
ਤਾਂਹੀਓ ਤਾਂ ਯਾਦ ਨਹੀਂ ਕਰਿਆ ਕਰਦਾ ਮੈਨੂੰ। ਲੈ ਫੋਨ ਲਾਇਆ ਮੈਨੂੰ
ਲੈ ਦੇਖਿਓ, ਯਾਦ ਕਿਉਂ ਨਹੀਂ ਕਰਿਆ ਹੈਗਾ? ਸਵੇਰੇ ਉੱਠਣ ਸਾਰੇ ਤੁਹਾਨੂੰ ਮੈਂ ਫੋਨ ਲਾ ਲਿਆ ਸੀਗਾ, ਤੁਸੀਂ ਕਹਤਾ ਮੈਂ ਤੁਰ ਪਿਆ, ਮੈਂ ਕਿਹਾ ਚੱਲ ਠੀਕ ਹੈਗਾ। ਫੋਨ ਕਿਉਂ ਨਹੀਂ ਲਾਇਆ? ਰਾਤ ਨੂੰ ਕਿਹੜਾ ਤੁਹਾਡੇ ਨਾਲ ਗੱਲ ਕਰੀ ਹੈਗੀ?
ਆਏ ਨੀ, ਉਹ ਤਾਂ ਲੰਡਾ ਜਿਹਾ ਫੋਨ ਹੁੰਦਾ ਕਿਹੜਾ, ਮਾੜਾ ਜਿਹਾ ਲਾ ਕੇ ਪੁੱਛਣਾ ਕਿ ਤੁਰ ਪਏ। ਉਹ ਤਾਂ ਫਿਰ ਐਂ ਪੁੱਛਦੀ ਸੀ ਵੀ ਨਹੀਂ ਤੇ ਹਜੇ ਹੋਰ ਪਿਆ ਰਵੇ, ਬੜੀ ਸ਼ਹਿਰ ਆ।
ਹੁਣ ਮੈਨੂੰ ਤਾਂ ਐਂ ਸੀਗਾ, ਮੈਂ ਤਾਂ ਕਮਰੇ 'ਚ ਪੈਣ ਦਿੱਤਾ, ਮੈਂ ਆਖਿਆ ਚੱਲ ਤੁਸੀਂ ਫੋਨ ਕਰਿਆਗਾ ਉਹਨੂੰ ਵੀ ਕੋਈ ਗੱਲ ਨਹੀਂ ਪੈ ਜਾ ਭਰਜਾਈ ਕੋਲੇ, ਤਾਂ ਪੈ ਗਿਆ। ਜੇ ਮੈਨੂੰ ਐਂ ਪਤਾ ਹੁੰਦਾ ਵੀ ਤੁਸੀਂ ਨਹੀਂ ਫੋਨ ਕਰਿਆ, ਜਾਣ ਕੇ ਹੀ ਪਿਆ ਗਾ ਉਹ, ਫਿਰ ਮੈਂ ਉਹਨੂੰ ਖੰਘਣ ਵੀ ਨਹੀਂ ਦਿੰਦੀ ਸੀ ਕਮਰੇ 'ਚ।
ਓਏ ਹੁਣ ਤੂੰ ਏਦੋਂ ਬਾਅਦ ਚੱਲ ਅੱਜ ਤੱਕ ਕਿਹੜਾ ਖੰਘ ਲਿਆ ਭੂਆਂ ਦੀ ਕੁਛ ਕਰ ਲਿਆ, ਏਦੋਂ ਬਾਅਦ ਨਾ ਪੈਣ ਦੇ, ਹੁਸ਼ਿਆਰ ਬਣ ਕੇ ਰਿਹਾ ਕਰ ਪੂਰੀ। ਪਹਿਲੇ ਆ ਗੇਟ ਜੜਦਾ ਸੀ, ਅੰਦਰ ਕਿਵੇਂ ਵੜਦਾ?
ਮੈਨੂੰ ਕਿਹੜਾ ਫਿਰ ਪਤਾ ਸੀ, ਮੈਂ ਤਾਂ ਹਜੇ ਰੋਟੀ ਰੂਟੀ ਖਾਣੀ ਸੀਗੀ ਜਦੋਂ ਤੁਸੀਂ ਫੋਨ ਕਰਿਆ, ਹਜੇ ਉਹਨੇ ਵੀ ਨਹੀਂ ਰੋਟੀ ਖਾਧੀ ਸੀ। ਉਹ ਤੋਂ ਬਾਅਦ ਮੈਂ ਜਦੋਂ ਰੋਟੀ ਉਹਨੂੰ ਫੜਾਤੀ, ਰੋਟੀ ਖਾ ਕੇ ਉਹ ਪਹਿਲੀਆਂ ਚ ਆ ਕੇ ਕਿਤੇ ਪੈ ਗਿਆ, ਉਹਨੂੰ ਵੀ ਪਤਾ ਲੱਗ ਗਿਆ ਵੀ ਆਉਂਦਾ ਨਹੀਂ ਹੈਗਾ ਦੇਖ ਅੱਜ।
ਅੱਛਾ, ਤੈਨੂੰ ਜਾਗ ਉਦੋਂ ਆਈ ਹੋਊ ਤਾਂ ਬਿੱਲੀ ਮੰਜੇ ਤੇ ਚੜ ਗਈ।
ਜਾਗਦੀ ਸੀਗੀ ਯਾਰ, ਮੈਂ ਕਿੱਥੇ ਜਾਣਾਗਾ।
ਬਿੱਲੀ ਨਹੀਂ ਚੜੀ ਮੰਜੇ ਤੇ?
ਤੁਸੀਂ ਬੁਝਾਰਤਾਂ ਜਿਹੀਆਂ ਨਾ ਪਾਇਆ ਕਰੋ, ਐਵੇਂ ਕੰਮ ਦੀ ਗੱਲ ਕਰਿਆ ਕਰੋ। ਬਾਕੀ ਤਾਂ ਸਾਰੇ ਠੀਕ ਠਾਕ ਸੀਗੇ ਭੂਆ ਕੇ?
ਵਧੀਆ ਸੀ, ਵਧੀਆ ਸਾਰੇ ਜਮਾਂ ਟੱਲੀ ਵਰਗਾ।
ਚੱਲ ਠੀਕ ਆ, ਚੱਲ ਠੀਕ।
ਤੇ ਮੈਂ ਤੈਨੂੰ ਦੱਸਤਾ ਕਿਹੜੀ ਗੱਲ ਮੈਂ ਕਹੀ ਤੀ, ਉਹ ਉਲਟਾਉਣੀ ਨਹੀਂ ਹੈਗੀ, ਉਹਦੇ ਨਾਲ ਲਵੇ ਲਵੇ ਪਈ।
ਓਹੋ ਯਾਰ, ਮੈਂ ਕਦੋਂ ਪੈਣੀ ਹੈਗੀ? ਜਦ ਤੁਸੀਂ ਕਿਹਾ ਤਾਂ ਕਰਕੇ।
ਫਿਰ ਰਾਤ ਤਾਂ ਤੂੰ ਅੱਗੇ ਨਹੀਂ ਕਹਿੰਦੀ ਮੇਰੇ ਕੋਲੇ ਪੈ ਗਿਆ।
ਫਿਰ ਤੁਸੀਂ ਕਿਹਾ ਸੀਗਾ, ਦੇਖੋ ਮੇਰੇ ਨਾਲ ਗੱਲ ਲਿਆਓ, ਮੈਂ ਤੁਹਾਨੂੰ ਕਿਹਾ ਸੀਗਾ ਉਹਨੂੰ ਵੀ ਉਰੇ ਪੈ ਜਾ।
ਚੱਲ ਐਂ ਤਾਂ ਭਰਾ ਜੇ ਅੱਜ ਤਾਂ ਪੈ ਗਿਆ, ਇਸ ਤੋਂ ਬਾਅਦ ਪੂਰਾ ਧਿਆਨ ਰੱਖਣਾ।
ਚਲੋ ਠੀਕ ਆ, ਕੋਈ ਗੱਲ ਨਹੀਂ, ਧਿਆਨ ਹੀ ਰੱਖੂੰਗੀ।
ਤੂੰ ਪਹਿਲਾਂ ਆਹ ਗੇਟ ਜੜਨਾ ਸੀ, ਫਿਰ ਤੇਰੇ ਕੋਲੇ ਉਹ ਕਿਵੇਂ ਲੰਘਿਆ ਹੁੰਦਾ?
ਆਏ ਕੋਈ ਹੁਣ ਉਹ ਚੋਰ ਸੀਗਾ ਘਰ ਦਾ ਵੀ ਜਿਹੜਾ ਮੈਂ ਉਹ ਤੋਂ ਲੁੱਕ ਕੇ ਪੈਣਾ ਸੀ?
ਤੈਨੂੰ ਐਂ ਤਾਂ ਪਤਾ ਸੀ ਵੀ ਅੱਜ ਕੱਲੀ ਆ ਵੀ ਨੇਰੇ ਛੱਡਦਾ ਨਹੀਂ ਹੁੰਦਾ ਐ ਬੰਦਾ। ਤੈਨੂੰ ਆਖਿਆ ਵੀ ਅੱਖ ਖਰਾਬ ਉਹਦੀ।
ਤੁਹਾਨੂੰ ਖਰਾਬ ਲੱਗਦੀ ਹੈਗੀ, ਠੀਕ ਆ ਨਾ, ਮੈਨੂੰ ਨਹੀਂ ਲੱਗਦੀ।
ਤੈਨੂੰ ਵਧੀਆ ਲੱਗੀ?
ਲੈ ਫੇਰ ਉਹੀ ਗੱਲ, ਤੈਨੂੰ ਵਧੀਆ ਲੱਗੀ।
ਚੱਲ ਕੋਈ ਗੱਲ ਨਹੀਂ, ਤੂੰ ਮਾਫ ਕਰੀ ਗਲਤੀ ਗਲਤੀ ਤੇ ਇੱਕ ਵਾਰੀ।
ਹੱਦ ਹੋਈ ਪਈ ਆ।
ਉਹ ਕਿਵੇਂ ਆ?
ਠੀਕ ਹੈ, ਠੀਕ ਹੈ, ਆ ਗਿਆ, ਬਹਿ ਜਾ।
ਛੋਟੇ ਭਾਈ? ਆ ਮੈਂ ਤਾਂ ਆ ਗਿਆ, ਤੂੰ ਦੱਸ।
ਮੈਂ ਤਾਂ ਠੀਕ ਹੈ।
ਅੱਜ ਤੱਕ ਕਿਵੇਂ ਚੌੜਾ ਜਿਹਾ ਹੋਇਆ ਬੈਠਾ?
ਕਿਉਂ ਹੋਵਾਣਾ?
ਫਰਕ ਜਿਹਾ ਲੱਗਦਾ ਕੋਈ ਗੱਲਾਂ 'ਚ।
ਕਿਉਂ, ਫਰਕ ਨੂੰ ਕੀ ਹੋ ਗਿਆ?
ਝਾਕਣੀ 'ਚ ਪੈ ਗਿਆ ਫਰਕ, ਕਹਿੰਦਾ ਅੱਖਾਂ ਦਾ ਉਹੀ ਆ।
ਦੇਖੀ ਤਾਂ ਤੂੰ ਗਿੱਟਿਆਂ ਕੰਨੀ ਜਾਂਦਾ, ਕਹੀ ਤੂੰ ਅੱਖਾਂ 'ਚ ਜਾਣਾ ਹੈ।
ਨਹੀਂ ਨਹੀਂ, ਨਿਗਾਹ ਤਾਂ ਮੇਰੀ ਅੱਖਾਂ 'ਚ ਹੀ ਆ ਤੇਰੀਆਂ।
ਅੱਖਾਂ 'ਚ ਕਿਉਂ, ਕੰਨਾਂ ਤੋਂ ਦੀਂਦਾ ਤੈਨੂੰ?
ਤਾਈਆਂ ਐਨਕਾਂ ਲੱਗਦੀਆਂ ਵੀ ਆਹੋ ਨਾ ਵੀ ਮਿਚ ਨਾ ਜਾਵੇ ਅੱਖ ਕੋਈ।
ਐ ਅੱਖ ਦਾ ਕੰਮ ਨੀ ਮਿਲਦੀ ਮੈਨੂੰ, ਤੂੰ ਹੀ ਲੱਗਦਾ ਜਿੱਦਾਂ ਵਿੰਗਾ ਜਿਹਾ ਹੋਇਆ ਲੱਗਦਾ।
ਹਾਂ, ਤੇ ਆ ਮੇਰੀ ਗੱਲ ਕਰਕੇ ਤੇ ਉਹਨੂੰ ਮੇਰੇ ਨਾਲ ਹੀ ਲੜਾ ਸੀ ਉਹ।
ਕਿਉਂ, ਮੈਂ ਤੇਰੇ ਨਾਲ ਕਾਹਦੇ ਲੜਾਤੀ?
ਤੇਰੇ ਹੀ ਭਰਜਾਈ।
ਕਿਉਂ?
ਉਹ ਕਹਿੰਦੀ ਕਿ ਤੂੰ ਕਿਹਾ ਸੀ ਰਾਤ ਨੂੰ ਪੈਣ ਨੂੰ, ਇਹ ਤਾਂ ਕਹਿੰਦੀ ਸਦੇਹੀ ਅੰਦਰ ਵੜ ਕੇ ਪੈ ਗਿਆ।
ਓਏ ਉਹ ਤਾਂ ਤੀਰ ਤੁੱਕਾ ਛੱਡਿਆ ਸੀ ਵੀ, ਨਾਲੇ ਤੂੰ ਆਪ ਹੀ ਤਾਂ ਕਹਿ ਕੇ ਗਿਆ, ਕਹਿੰਦਾ ਲੱਤਾਂ ਬਾਹਾਂ ਜਿਹੀਆਂ ਮਾਰੀ ਚੱਲ।
ਓਏ ਮੈਂ ਤੈਨੂੰ ਐ ਆਖਿਆ ਸੀ ਭਲਿਆ ਮਾਨਸਾ, ਮੈਂ ਨਾਲੇ ਤਾਂ ਪਸ਼ੂਆਂ ਦੀ ਰਾਖੀ ਰੱਖੀ, ਨਾਲੇ ਉਹ ਘਰੇ ਬਿੜਕ ਰੱਖੀ, ਜਿੰਦਾ ਕੁੰਡਾ ਲਾ ਦੀ।
ਓਏ ਉੱਦੇ ਕਿਉਂ, ਜਿੱਦੇ ਮੈਂ ਵਿਆਹ ਦੀ ਗੱਲ ਛੇੜੀ ਸੀ, ਭੁੱਲ ਗਿਆ?
ਓਏ ਵਿਆਹ ਦੀ ਗੱਲ ਤਾਂ ਛੇੜੀ, ਉੱਥੇ ਤਾਂ ਮੈਂ ਤੈਨੂੰ ਕਿਹਾ ਸੀ ਵੀ ਐਂ ਤਾਂ ਕੋਈ ਗੱਲ ਨਹੀਂ, ਰੋਟੀ ਟੁੱਕ ਵਧੀਆ ਦਿਆ ਕਰੂ ਤੈਨੂੰ।
ਵੀ ਮੈਂ ਰੋਟੀ ਟੁੱਕੀ ਭਾਲਦਾ ਸੀਗਾ, ਹੋਰ ਕੀ ਭਾਲਦਾ ਸੀਗਾ?
ਰਾਤ ਦਾ ਉਹ ਕਹਿੰਦੀ ਮੇਰੇ ਤਾਂ ਬੈਡਾਂ ਤੇ ਖਰੂ ਜਿਹਾ ਪਈ ਗਿਆ, ਪਤਾ ਨਹੀਂ ਕੀ ਸੀਗਾ ਉਹਦੇ, ਕਸਰ ਕੁਸਰ ਹੁੰਦੀ ਹੈ ਪਤਾ ਨਹੀਂ ਉਹਨੂੰ।
ਕਿਹਨੂੰ?
ਤੈਨੂੰ।
ਓਏ ਮੈਨੂੰ ਕਾਹਨੂੰ ਕਸਰ ਹੁੰਦੀ ਆ, ਕਸਰ ਤਾਂ ਕਿਸੇ ਹੋਰ ਨੂੰ ਹੀ ਹੁੰਦੀ ਹੈਗੀ।
ਹੋਰ ਨੂੰ ਹੋ ਗਈ।
ਓਏ ਊਈਂ ਊਚ ਨੀਚ ਹੋ ਗਈ, ਆਪਸ ਵਿੱਚ ਲੜ ਪਏ ਹੋਣਗੇ।
ਬਸ ਫੇਰ। ਅੱਛਾ।
ਹੋਰ।
ਠੀਕ ਆ।
ਤੂੰ ਹੀ ਨਹੀਂ ਹੁੰਦਾ, ਉਹਦਾ ਫਰਮਾ ਲਾਟੂ ਭਰਨਾ, ਕਦੇ ਕਿਵੇਂ ਹੋ ਜਾਣਾ, ਕਦੇ ਕਿਵੇਂ ਹੋ ਜਾਣਾਗਾ।
ਓਏ ਚੱਲ ਫੇਰ ਉਹਨੂੰ ਤਾਂ ਹੁਣ ਮੈਂ ਕਿਹੜਾ ਹਰਖ ਜਿਆਦਾ ਦਿਖਾਉਣ ਆਈ ਆ।
ਇੱਥੇ ਹੀ ਵੀ ਬਤਾਉਂ ਲੈਣ ਆਇਆ ਮੇਰੇ ਕੋਲੇ।
ਓਏ ਓਏ ਲਾ ਲਿਆ ਕਰ ਤੀਰ ਤੁੱਕਾ ਛੋਟੇ ਭਾਈ, ਮੈਂ ਤੈਨੂੰ ਕੀ ਕਹਿਣਾ।
ਲੈ ਕਹਿੰਦਾ ਤੀਰ ਤੋਂ ਕਾਲ ਲਾ ਲਿਆ, ਫਿਰ ਤੂੰ ਇੱਥੇ ਕੀ ਲੈਣ ਆਇਆਗਾ?
ਇੱਥੇ ਕੀ ਲੈਣਾ ਆਉਣਾ ਮੈਂ ਤੈਨੂੰ ਨਾਲੇ ਤਾਂ ਦੱਸਣਾ ਆਇਆ ਸੀ ਵੀ ਲੜਪੀ, ਨਾਲੇ ਮਿੱਠੀਆਂ ਮਾਰਨ ਆਇਆ ਸੀ।
ਉਹ ਤਾਂ ਮੈਨੂੰ ਪਤਾ ਹੀ ਸੀਗਾ, ਹੁਣ ਕੇਰਾਂ ਜੇ ਤਾਂ ਰਿਹਾੜ ਜੀ ਕਰੂਗੀ ਉਹ ਤਾਂ।
ਹੁਣ ਕਰੀ ਜਾਣ ਦੇ ਤਾਂ ਕੋਈ ਗੱਲ ਨਹੀਂ।
ਹਾਂ।
ਤੂੰ ਫਿਰ ਇੱਥੇ ਕੀ ਲੈਣਾ ਹੈ ਮੇਰੇ ਕਮਰੇ 'ਚ? ਇਹ ਤਾਂ ਦਿਨ ਰਾਤ ਦਾ ਕਮਰਾ ਮੇਰੇ ਹੀ ਆ।
ਵੀ ਤੇਰਾ ਮੈਂ ਕਦੋਂ
ਬੈਠਾ ਹੁਣ ਵੀ ਐ ਚੌੜਾ ਜਿਹਾ ਹੋਇਆ ਮੇਰੇ ਆਉਣ ਤੋਂ ਪਹਿਲੇ।
ਇਹਦਾ ਮੈਂ ਰਾਤ ਮੋਹ ਪਿਆਰ ਪੈ ਗਿਆ, ਹੁਣ ਬਾਹਰ ਜਾਈ ਨਹੀਂ ਜਾਂਦਾ ਹੈ, ਖਿੱਚ ਪਾਉਂਦਾ ਗਾ ਉਹਨਾਂ ਨੂੰ, ਕਹਿੰਦਾ ਇੱਥੇ ਹੀ ਰਹਿ।
ਓਏ ਪਤੰਦਰਾ, ਮੇਰੇ ਕੰਮੋਂ ਨਾ ਕਮਾ ਦੀ ਛੋਟੇ ਭਰਾ, ਹੱਥ ਬੰਨ ਕੇ ਬੇਨਤੀ ਆ, ਮੈਂ ਨਾ ਹੋਵਾਂ ਉਦੋਂ ਦੀ ਕੁਛ ਕਰ ਲਿਆ ਕਰ, ਮੇਰੇ ਸਾਹਮਣੇ ਸੁਣਨੇ ਨਾ ਭਰਾਵਾ, ਡਰ ਲੱਗਦਾ।
ਮੈਂ ਤਾਂ ਨਾ ਉਵੇਂ ਕਰਾਂ ਨਾ ਐਵੇਂ ਕਰਾਂ, ਮੈਂ ਤਾਂ ਕਹਿਣਾ ਮੈਂ ਵਿਆਹ ਕਰਵਾ ਲਾਂ,
ਮਰਜ਼ੀ ਆ ਤੇਰੀ। ਓਏ ਛੋਟੇ ਭਰਾ, ਤੈਨੂੰ ਵਿਆਹ ਦੀ ਕੀ ਲੋੜ ਆ? ਆਪਣੇ ਕੋਲੇ ਕਿਹੜੀ ਡੂਢ ਕਿੱਲੀ ਦੀ ਆ ਕਿ ਇੱਕ ਜੇ ਤੇਰੇ ਹੋ ਗਏ, ਇੱਕ ਮੇਰੇ ਹੋ ਗਏ, ਕਿੱਥੋਂ ਪਾਲਾਂਗੇ?
ਆਪੇ ਵੱਲ ਜਾਣਗੇ।
ਓਏ ਹੁਣ ਤਾਂ ਪਲ ਜਾਣਗੇ, ਤਿੰਨ ਕਿੱਲੇ ਚਾਰ ਕਿੱਲੇ ਹੈਗੇ ਆ, ਕਿਹੜੀ ਜਾਇਦਾਦ ਆ ਵਾਧੂ ਆਪਾਂ ਨੂੰ। ਸਾਰਾ ਕੁਛ ਤੈਨੂੰ ਰੋਟੀ ਟੁੱਕ ਮਿਲੂ, ਚਾਹ ਪਾਣੀ ਮਿਲੂਗਾ, ਹੋਰ ਤੈਨੂੰ ਦੱਸ ਕੀ ਚਾਹੀਦਾ?
ਹਲ ਤਾਂ ਤੇਰੇ ਵਿਆਹ ਨੂੰ ਸਵਾ ਮਹੀਨੇ ਹੋਇਆ, ਤੂੰ ਤਾਂ ਪਹਿਲਾਂ ਹੀ ਲੱਗ ਗਿਆ ਰੰਗ ਜੀ ਦਿਖਾਉਣਾ।
ਉਹ ਫਿਰ ਤੂੰ ਹਟਦਾ ਨਹੀਂ, ਮੈਂ ਵਿਆਹ ਕਰਾਉਣਾ, ਮੈਂ ਵਿਆਹ ਕਰਾਉਣਾ।
ਵੇ ਹੜਨ ਨੂੰ ਮੈਂ ਕੀ ਕਿਹਾਗਾ?
ਉਹ ਪਹਿਲਾਂ ਵਾਲੇ ਬੁੜੇ ਪਤੰਦਰਾ, ਇੱਕ ਵਿਆਹ ਹੁੰਦਾ, ਪੰਜ ਛੇ ਹੋਰ ਸੜੇ ਹੁੰਦੇ, ਉਹ ਸਾਰੇ ਇਕੱਠੇ ਕਿਵੇਂ ਭਾਬੀ ਕਿਵੇਂ ਭਾਬੀ ਐ ਕਰ ਕਰਕੇ ਡੰਗ ਲਾ ਲਾ।
ਉਹ ਫਿਰ ਤੇਰੇ ਵਰਗੇ ਨੀ ਨਾ ਹੁੰਦੇ ਸੀ ਉਹ।
ਓਏ ਮੇਰੇ ਵਰਗੀ ਸੀ ਪਹਿਲਾਂ ਵਾਲੇ ਤਾਂ ਕਿ ਮੈਂ ਤੈਨੂੰ ਛੋੜਦੇ ਸੀ ਵੀ ਕੋਈ ਨਹੀਂ, ਚਾਹ ਪਾਣੀ ਪੀ ਲਿਆ ਕਰ, ਰੋਟੀ ਪੱਕੀ ਖਾ ਲਿਆ ਕਰ।
ਆ ਮੈਨੂੰ ਪਤਾ।
ਹੋਰ ਹੁਣ ਮੈਂ
ਨਹੀਂ ਨਹੀਂ, ਤੂੰ ਲੁੱਚਪਣੇ ਕਰਦਾ ਯਾਰ, ਮੇਰੇ ਕੋਲੇ ਕੁਛ ਹੋਰ ਆ, ਉਹਦੇ ਕੋਲੇ ਕੁਛ ਹੋਰ ਆ।
ਓਏ ਕੰਜਰ ਦਿਆ ਕਾਂਵਲਿਆ, ਕੇਰਾਂ ਤਾਂ ਨਾ ਨਵੀਂ ਨਵੀਂ ਆਈ ਨੂੰ ਆਈ ਬਰਿਆਉਣਾ ਬਰੋਣਾ ਪਊ ਵੀ ਮੈਂ ਉਹਨੂੰ ਐਂ ਕਰ ਦੂੰ, ਮੈਂ ਫਲਾਨਾ ਕਰ ਦੂੰ, ਢਮਕਾ ਕਰ ਦੂੰ।
ਹਾਂ,
ਮੈਂ ਤੈਨੂੰ ਐਂ ਕਹਿ ਦੇਣਾ, ਕੋਈ ਗੱਲ ਨੀ। ਮਗਰੋਂ ਮੈਂ ਮਗਰੋਂ ਖੇਡ ਲਿਆ ਕਰ, ਚਾਹ ਪਾਣੀ ਪੀ ਲਿਆ ਕਰ।
ਮੈਨੂੰ ਨੀ ਤੇਰਾ ਹਿਸਾਬ ਕਿਤਾਬ ਜਾਣਦਾ। ਹੁਣ ਕਿੱਥੇ ਹੈਗੀ?
ਉਹ ਇੱਥੇ ਹੀ ਫਿਰਦੀ ਹੋਊਗੀ ਤੇ ਲਵੇ ਲਾਉਣੀ ਨੀਰਾ ਨੂਰਾ ਲੋਟ ਕਰਦੀ।
ਚੱਲ ਵੀ ਕੋਈ ਗੱਲ ਨੀ, ਬਹਿ ਜਾ ਤੂੰ, ਦਮ ਲੈ ਲਾ ਆਪਦਾ।
ਐ ਨੀ ਪਤਾ, ਮੈਂ ਤਾਂ ਦਮ ਹੀ ਲਈ ਜਾਂਦਾ।
ਹੈਂ,
ਆ ਗਈ ਲੈ।
ਕੀ ਹੋ ਗਿਆ? ਤੁਹਾਡੀਆਂ ਗੱਲਾਂ ਨਹੀਂ ਮੁੱਕਦੀਆਂ ਹੈਗੀਆਂ ਮੈਨੂੰ ਤਾਂ ਲੱਗਦਾ।
ਇਹਦਾ ਕੁਛ ਨਹੀਂ ਹੋਇਆ ਭਾਈ, ਇਹਦਾ
ਆਏ ਤਾਂ ਗੱਲਾਂ ਬਾਤਾਂ ਕਰਦੇ ਸੀ ਦੋਨੇ ਭਾਈ ਭਾਈ, ਫਿਰ ਕਬੀਲਦਾਰੀ ਦੀਆਂ ਗੱਲਾਂ ਵੀ ਕਰਨੀਆਂ ਕੋਈ।
ਗੱਲਾਂ ਬਾਤਾਂ ਕਰਦੇ ਸੀਗੇ। ਚਾਹ ਬਣੀ ਪਈ ਆ, ਮੈਂ ਕਦੋਂ ਦੀ ਤੁਹਾਨੂੰ ਬੋਲ ਮਾਰੀ ਜਾਂਦੀ ਹੈਗੀ।
ਫਿਰ ਚਾਹ ਲਿਆ ਦੇ।
ਲੈ ਚਾਹ ਲਿਆ ਦੇ, ਹੁਣ ਉੱਥੇ ਆ ਜਾਓ ਉੱਠ ਕੇ, ਚੁੱਲ੍ਹੇ ਕੋਲੇ ਠੰਡ ਹੈ।
ਉਹ ਲਾਓ ਜੀ, ਉੱਥੇ ਹੋ ਜਾਂਦੇ ਆ ਐ ਕਿੱਥੇ
ਮੇਰਾ ਤਾਂ ਦੁੱਧ ਦਾ ਟਾਈਮ ਸੀਗਾ, ਚਾਹ ਕਿਵੇਂ ਪੀਊਂਗਾ ਹੁਣ ਮੈਂ?
ਇਹਦਾ ਦੁੱਧ ਪਿਆ ਦੇ।
ਓਹੋ ਤੇਰਾ ਦੁੱਧ 'ਚ ਪੱਤੀ ਪਾਈ ਪਈ ਹੈਗੀ।
ਕਿਉਂ ਮੰਨ
ਇਹਨਾਂ ਨੇ ਪੁੱਤ ਕੁਛ ਨਹੀਂ ਕਰਨਾ, ਕੰਜਰਾਂ ਨੇ ਡਾਲ, ਇਹਨਾਂ ਨੇ ਕੋਈ ਕੰਮ ਧੰਦਾ ਨਹੀਂ ਕਰਨਾ, ਇਹ ਤਾਂ ਐਂ
ਲੈ
ਆ ਕੌਣ ਆ ਹੁਣ?
ਵਿਹਲੇ ਰਹਿਣਗੇ।
ਕਿਹਨੂੰ ਲੈ ਆਇਆ ਤੂੰ?
ਹਾਂ, ਕਹੀ ਚੱਕ ਕੇ ਖੇਤ ਵਗ ਜਾ
ਲਿਆ ਤਾਂ ਭੂਆ ਦੇ ਪਿੰਡ ਸੀਗਾ।
ਦੇਖ ਫਿਰ।
ਕਰੋ, ਕੋਈ ਕੰਮ ਕਰ ਲਿਆ ਕਰੋ।
ਹੈਂ, ਤੇ ਲਿਆ ਜਿਲਿਓ ਜੀ ਆ ਤੇਰਾ
ਵਿਹਲੇ ਰਹਿਣ
ਓਏ ਆਪਣੀ ਮਾਸੀ ਦਾ ਮੁੰਡਾ ਜਾਣਦਾ ਨਹੀਂ ਇਹਨੂੰ ਤੂੰ।
ਮਾਸੀ ਦਾ ਮੁੰਡਾ ਤਾਂ ਮੈਂ ਤਾਂ ਦੇਖੀ ਬੜੇ ਚਿਰਾਂ ਬਾਅਦ।
24 ਘੰਟੇ ਵਿਹਲੇ ਫਿਰਦੇ ਰਹਿੰਦੇ ਹੋਗੇ।
ਤੁਸੀਂ ਕਿਤੇ ਗਏ ਹੀ ਨਹੀਂ,
ਹੈਂ,
ਖੇਤ ਵਗ ਜਾ ਕਰੋ, ਕੋਈ ਕੰਮ ਕਰ ਲਿਆ ਕਰੋ।
ਤੁਸੀਂ ਗਏ ਹੁੰਦੇ ਤੁਹਾਨੂੰ ਪਤਾ ਲੱਗੇ।
ਆਪਣੇ ਕੋਲੇ ਜਾਇਦਾਦ ਥੋੜੀ ਆ, ਪੁੱਤ ਨਿਰਵਾਹ ਕਰ ਲੋ ਰਲ ਮਿਲ ਕੇ।
ਨਾ ਨਾ,
ਚੱਲ ਕੋਈ ਨਹੀਂ, ਇੱਧਰ ਨੂੰ ਹੋ ਕੇ ਬਹਿ ਜਾਓ ਜੀ, ਮੈਂ ਚਾਹ ਲਿਆਉਣੀ ਹੈਗੀ, ਔਰ ਲੋਟ ਜੇ ਹੋ ਕੇ ਬਹਿ ਜਾਓ।
ਲਿਆਓ ਪੁੱਤੇ ਨੂੰ ਚਾਹ ਲਿਆ ਕੇ ਦਿਓ, ਫਿਰ ਤੂੰ ਲੱਗ ਜਾਣਗੇ ਕੰਜਰ ਕੰਮ ਤੇ ਲੱਗ ਜਾਣਗੇ ਕਿਸੇ ਤੇ।
ਆ ਨਹੀਂ ਜਾਣਦੇ ਦੀ ਇੰਟਰੋਡਕਸ਼ਨ ਦਾ ਕਰਾ ਦਾਂਗਾ।
ਓਏ ਕੰਮ ਤੇ ਆ ਨਹੀਂ ਜਾਂਦਾ ਹੈਂ।
ਦੱਸ ਤਾਂ ਦੋ ਜੀ, ਹੈ ਕੌਣ? ਮੈਂ ਤਾਂ ਜਾਣਦੀ ਵੀ ਨਹੀਂ, ਮੈਂ ਤਾਂ ਕੋਈ ਅੰਕਲ ਗਈ।
ਇਹ ਮੇਰੀ ਮਾਸੀ ਦਾ ਮੁੰਡਾ।
ਮੈਂ ਤਾਂ ਗੁਆਂਢੀਆਂ ਤੋਂ ਕੇ ਆਇਆ ਆਪ ਨੂੰ ਜਦੋਂ ਕਹਿੰਦੇ ਕਰਦੇ ਹੀ ਨਹੀਂ ਕੁਛ।
ਅੱਛਾ, ਤੁਹਾਡੀ ਮਾਸੀ ਦਾ ਮੁੰਡਾ, ਫੇਰ ਤਾਂ ਮੇਰੇ ਜੇਠ ਲੱਗਿਆ।
ਹਾਂ,
ਤੇ ਹੋਰ ਹੁਣ
ਫਿਰ ਤੁਸੀਂ ਦੱਸ ਤਾਂ ਦਿੰਦੇ ਵੀ ਮੈਂ ਤਾਂ ਨਾਲ।
ਉਹ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ ਇੱਥੇ।
ਮੈਂ
ਫਿਰ ਮੇਰੇ ਨੀ ਧਿਆਨ ਚ ਸੀਗਾ। ਚਲੋ ਤੁਸੀਂ ਕਰੋ ਗੱਲਾਂ, ਮੈਂ ਚਾਹ ਬਣਾ ਕੇ ਲਿਆਉਂਦੀ, ਉਹਨਾਂ ਨੂੰ ਹੋ ਕੇ ਬਹਿ ਜਾਓ ਕੋਈ ਨੀ।
ਚਲੋ ਬਣਾ ਦਿਓ ਚਾਹ।
ਲਿਆਓ ਜੀ ਚਾਹ ਲਿਆਓ, ਚਾਹ ਪੀ ਕੇ ਇਹਨਾਂ ਨੂੰ ਕੰਮ ਧੰਦੇ ਤੋਰਦੇ ਆ ਕਿਤੇ।
ਤੂੰ ਕੀ ਇੱਥੇ ਕਰੇਗਾ?
ਕਹੇ ਦੇ
ਤੂੰ ਵੀ ਚੱਲ ਨਾਲ।
ਨਾਲ ਮੈਂ ਕੀ ਬੁੜਾ ਬੰਦਾ ਕਰੂੰਗਾ, ਮੈਨੂੰ ਨੀਰਾ ਪਾ ਦੂੰਗਾ, ਪਾਣੀ ਪਿਆ ਦੂੰਗਾ, ਨਵਾ ਦੂੰਗਾ, ਮੈਂ ਸਾਨੂੰ ਘਰੇ ਨਿਗਾਹ ਰੱਖੂੰਗਾ।
ਓਏ ਫਿਰ ਘਰੇ ਰਹੇ ਪੂਰੀ ਰਾਜਾ ਪਾਰੂ।
ਘਰੇ ਤਾਂ ਮੈਂ ਰਹੂੰਗਾ।
ਓਏ ਇਹਨੂੰ ਰਹਿ ਭਾਵੇਂ ਘਰੇ ਖੇਤ।
ਘਰੇ ਤੂੰ ਕੀ ਕਰੇਗਾ? ਤੂੰ ਬਹੂ ਨਾਲ ਲੜੀ ਜਾਵੇਂਗਾ ਫਿਰ ਉਰੇ।
ਮੈਨੂੰ ਅੱਜ ਗੜਬੜ ਲੱਗਦੀ ਆ ਕੋਈ।
ਓਏ ਨਹੀਂ ਗੜਬੜ ਨਹੀਂ ਕਰਦੇ, ਫੇਰ ਕੀ ਹੁੰਦਾ?
ਨਹੀਂ, ਮੈਂ ਜਵਾਕਾਂ ਨਾਲ ਕੰਮ ਧੰਦਾ ਕਰਾ ਦੂੰਗਾ ਨਾਲ।
ਉਹ ਮੈਂ
ਇਹਦੀ ਭਰਜਾਈ ਆ, ਜੇ ਬੰਦਾ ਸਗੇੜ ਨੂੰ ਜੇਠ ਤਾਂ ਮਰ ਜਾਣਾ ਹੁੰਦਾ।
ਮਰ ਜਾਣਾ ਤਾਂ ਹੁੰਦਾਗਾ।
ਖੜਿਆ ਸਰਾਣੀ ਰਹੂ, ਨਹੀਂ ਕਹਿੰਦਾ ਗਿਣ ਗਿਣ ਬਦਲੇ ਲਊ।
ਮੈਂ ਲੱਕੜਾਂ ਚੁੱਲ੍ਹੇ ਕੋਲੇ ਲੱਕੜਾਂ ਤੋੜ ਕੇ ਧਰ ਦੂੰਗਾ, ਅੱਗ ਮਚਾ ਦੂੰਗਾ, ਦਾਲ ਕਰਵਾ ਦੂੰ ਨਾਲ ਜਵਾਕਾਂ ਦੇ।
ਉਹ ਚੁੱਲ੍ਹੇ ਚਾਲੇ ਵਾਲੀਆਂ ਨਹੀਂ ਹੈਗੀਆਂ ਇਹ, ਇਹਨੇ
ਕਿਆ ਇੰਨੇ ਕੰਮ ਕਰਾ।
ਓਏ ਗੈਸ ਪੁੱਤ ਇੰਨਾ ਆਪਣਾ ਮਹਿੰਗਾ ਮਿਲਦਾ ਨਹੀਂ, ਸਿਲੰਡਰ ਇੰਨੇ ਮਹਿੰਗੇ ਹੋ ਰਹੇ, ਕਿੱਥੋਂ ਲਿਆਵਾਂਗੇ ਰੋਜ਼?
ਗੈਸ ਸਿਲੰਡਰ ਵਾਲੀਆਂ ਨੇ। ਆਪੇ ਲਿਆਊਗਾ ਜਿਹਨੇ ਵਿਆਹ ਕਰਾਇਆ, ਆਪਾਂ ਨੂੰ ਕੀ ਸੋਚ ਆ।
ਲੈ ਕਿੱਥੋਂ ਲਿਆਊਗਾ? ਵਿਆਹ ਕਰਾਉਣ ਤੋਂ ਚਿਹਰੇ ਬੰਨ ਕੇ ਮੂਹਰੇ ਹੋ ਕੇ ਵਗ ਗਿਆ।
ਓਏ ਕੋਈ ਗੱਲ ਨਹੀਂ ਭਾਈ, ਤੂੰ ਹੈਗਾ
ਕਰ ਗੱਲ।
ਹਾਂ,
ਮੇਰਾ ਵੱਡਾ ਭਰਾ, ਇਧਰੋਂ ਆ ਮੇਰਾ ਛੋਟਾ ਭਾਈ ਹੈਗਾ।
ਉਹ ਤਾਂ ਚਿਹਰੇ ਹੋ ਕੇ ਤਿਆਰ ਹੋ ਕੇ ਵਗ ਗਿਆ।
ਆਪੇ ਲਿਆ ਕਰੂ ਸਿਲੰਡਰਾਂ ਦੀ, ਆਪਾਂ ਨੂੰ ਕੀ ਲੋੜ?
ਹੁਣ ਸਮਾਨ ਲਿਆਉਣ ਵੇਲੇ ਪਿੱਛੇ ਹਟਦਾ।
ਓਏ ਆਪੇ ਲਿਆ ਕਰੂ, ਆਪਾਂ ਨੂੰ ਕੀ ਲੋੜ?
ਆਪੇ ਕਿੱਥੋਂ ਲਿਆਊਗਾ? ਉਹਦੇ ਸਿਲੰਡਰ ਨਾ ਬਣ
ਕੌਣ ਲਿਆਇਆ ਕਰੂਗਾ?
ਉਹ ਤਾਂ ਦੋ ਮਿੱਠੀਆਂ ਮਾਰ ਕੇ ਤੇ ਚਾਹ ਗੁੜ ਤੇ ਢੇਰ ਲਾ ਦੂ ਇੱਥੇ ਲਿਆ ਕੇ।
ਢੇਰ ਤਾਂ ਲਾ ਦੂ ਬਾਣੀਏ ਦੇ ਦਿਊ ਕੌਣ? ਮੈਨੂੰ ਮੂਹਰੇ ਕਰ ਦੂਗੇ ਫਿਰ।
ਤੂੰ ਮੇਰੇ ਸਾਹਮਣੇ ਮੈਨੂੰ ਕਹੀ ਜਾਂਦਾ ਗੱਲ ਮਿੱਠੀਆਂ, ਹੱਥ
ਤੂੰ ਮੈਨੂੰ ਮੂਹਰੇ ਕਰ ਦੂਗੇ ਫਿਰ।
ਉਹ ਫਿਰ ਛੋਟਾ ਵੀ ਲਿਆ ਦਿੰਦਾ, ਇਹ ਕੀ ਗੱਲ, ਕਬੀਲਦਾਰੀ ਤੇ ਛੋਟੇ ਦੇ ਹੱਥ 'ਚ ਵੀ ਹੋ ਜਾਂਦੀ ਹੈ, ਖਾਸ ਗੱਲ ਨਹੀਂ।
ਹੋਊਗੀ ਤੇਰੇ ਵਾਲੀ। ਲੈ ਕੋਈ ਨਹੀਂ, ਚਲੋ ਚਾਹ ਪੀ ਲਓ,
ਚਲੋ ਚਾਹ ਪੀਓ ਫਿਰ ਯਾਰ, ਆਪਾਂ ਉੱਥੇ ਧੁੱਪੇ
ਚਾਹ ਪੀਓ।
ਧੁੱਪੇ।
ਪੀ ਲਓ ਪੀ ਲਓ ਚਾਹ, ਹੱਥ ਹੋਈ ਪਈ ਹੈ ਨਾ।
ਜਮੀ ਸਹੀ ਪਿਆ ਕਰਦੇ ਹੀ ਚੰਗਾ।
ਜਰਨੈਲਾ ਸੇ ਹੋਰ ਆ ਗਿਆ ਟਹਿਲੇ ਕੋ।
ਲੈ ਰਾਤ ਤਾਂ ਨਜ਼ਾਰਾ ਆ ਗਿਆ, ਤਾਂ ਹੀ ਕਹਿੰਦਾ ਵਿਆਹੇ ਬੰਦੇ ਨੂੰ ਤਾਂ ਨਜ਼ਾਰੇ ਹੀ ਨਜ਼ਾਰਾ ਹੈਗਾ, ਕੁਮਾਰੇ ਨੂੰ ਤਾਂ ਕਿੱਥੇ ਉਹੀ ਜਿਹੀ ਐਸ਼ ਆ ਜਿਹੜੀ ਵਿਆਹੇ ਬੰਦੇ ਨੂੰ ਆ। ਨਾ ਪਾਲਾ ਲੱਗੇ, ਨਾ ਠੰਡ ਲੱਗੇ, ਨਾ ਗਰਮੀ ਲੱਗੇ। ਲਾਟ ਆ ਗਈ। ਮੈਂ ਤਾਂ ਕਹਿਣਾ ਇਹ ਸਾਡੇ ਵਾਲੇ ਨੂੰ ਕਿਤੇ ਹੋਰ ਨਾ ਤੋਰਾਂ ਇੱਕ ਅੱਧੀ ਰਾਤ ਤੇ ਦੋ ਤਿੰਨ ਦਿਨਾਂ ਵਾਸਤੇ ਭੇਜ ਦਨੇ ਕਿਤੇ ਆਸੇ ਪਾਸੇ, ਨਜ਼ਾਰੇ ਆ ਜਾਣਗੇ ਫੇਰ ਤਾਂ ਹਨਾ। ਚੱਲ ਦੇਖਦੇ ਆਂ ਕੀ ਬਣਦਾ ਹੈਗਾ।
ਕੋਈ ਨਾ ਕੋਈ ਲਾਉਣ ਦੇ ਮੈਨੂੰ ਸਕੀਮ, ਕੋਈ ਜੁਗਤਬੰਦੀ ਤਕੜੀ ਲਾਉਣ ਦੇ ਵੀ ਜਿਹੜੀ ਇਹਦੇ ਸਮਝਾਂ ਤੋਂ ਬਾਹਰ ਹੋਵੇ। ਉਹ ਤਾਂ ਤਿੜਕਦਾ ਇਹ
ਆ ਗਿਆ। ਬੜੇ ਨਜ਼ਾਰੇ ਆਏ ਤੈਨੂੰ ਤਾਂ ਹਨਾ।
ਤਿੜਕਦਾ। ਕੀ ਹੋ ਗਿਆ?
ਝੂਠਿਆ, ਰਾਤ ਨੂੰ ਫੋਨ ਕਿਹਨੇ ਕਰਿਆ ਸੀ?
ਹੈਂ?
ਫੋਨ ਕਿਹਨੇ ਕਰਿਆ ਸੀਗਾ ਰਾਤ ਨੂੰ ਮੇਰੇ ਕਮਰੇ 'ਚ ਪੈਣ ਨੂੰ?
ਫੋਨ ਮੈਨੂੰ ਉਹਨੇ ਕੀਤਾ ਸੀਗਾ।
ਇਹ ਬੇਸ਼ਰਮ ਹੈਗਾ, ਦਿੰਦਾ ਮੁੱਛਾਂ ਨੂੰ ਬਟੇ ਹਜੇ ਦੇਖ ਲੈ।
ਲੈ ਮੈਂ ਕਿਹਾ ਬਹਿ ਜਾ ਫਿਰ, ਕਿਉਂ ਗਰਮ ਕਾਹਤੋਂ ਹੋਈ ਜਾਂਦੀ ਆ?
ਬਸ ਮੈਂ ਨਹੀਂ ਬੈਠੀ ਤੇਰੇ ਕੋਲ ਝੂਠੇ ਕੋਲੇ।
ਕਿਉਂ?
ਹਾਂ, ਤੂੰ ਮੈਨੂੰ ਗੱਪ ਕਿਉਂ ਮਾਰਿਆ ਪਹਿਲਾਂ ਮੈਨੂੰ ਐਂ ਦੱਸ।
ਮੈਂ ਕਾਹਦਾ ਗੱਪ ਮਾਰਨਾ ਸੀ ਭਾਬੀ? ਹੈਂ?
ਨਾ ਤੂੰ ਫੋਨ ਕਰਿਆ ਸੀਗਾ? ਤੈਨੂੰ ਫੋਨ ਕਰਿਆ ਸੀਗਾ ਤੇਰੇ ਭਰਾ ਨੇ।
ਕਿਹਨੂੰ? ਕਿਹਨੇ? ਲੈ ਹੋਰ ਨੰਬਰ ਦਿਖਾਵਾਂ ਤੈਨੂੰ? ਆਖੇ ਗੱਲ ਕਰ ਲੈ ਮੇਰੇ ਨਾਲ, ਗੱਲ ਕਰ ਲੈ। ਆਹੋ ਐਂ ਕਹਿੰਦੇ ਵੀ ਗੱਲ ਕਰ ਲੈ ਮੇਰੇ ਵਾਲੇ ਫੋਨ ਤੋਂ।
ਜਦੋਂ ਮੇਰੇ ਕੋਲੇ ਫੋਨ ਹੈਗਾ, ਮੇਰੇ ਨਾਲ ਗੱਲ ਹੋਈ ਸੀ, ਤੂੰ ਕਹਿੰਦਾ ਨਹੀਂ ਮੈਨੂੰ ਸਪੈਸ਼ਲ ਫੋਨ ਕਰਿਆ।
ਫਿਰ ਕਰਿਆ ਸੀ।
ਨਹੀਂ ਕਰਿਆ ਸੀ, ਉਹ ਆ ਕੇ ਮੇਰੇ ਨਾਲ ਲੜ ਪਿਆ ਸੱਜਣਾ।
ਓਏ ਯਾਰ ਉਹੀ ਗੱਲਾਂ, ਹੱਦ ਹੋ ਗਈ।
ਮੈਂ ਉਹਨੂੰ ਪੁੱਛ ਲਿਆ, ਮੈਂ ਆਖਿਆ, ਮੈਂ ਕਿਹਾ ਤੂੰ, ਮੈਂ ਕਿਹਾ
ਫੇਰ ਉਹ ਤੇਰੇ ਸਾਹਮਣੇ, ਲੈ ਤੇਰੇ ਸਾਹਮਣੇ ਕਿਉਂ ਕਹੂਗਾ ਵੀ ਮੈਂ ਕਿਹਾ ਸੀਗਾ? ਕਿਉਂ ਕਹੂਗਾ?
ਅੱਛਾ,
ਉਹ ਤਾਂ ਤੈਨੂੰ ਲੜਦਾ ਰਹਿੰਦਾ ਕਿ ਵੀ ਉਹਦੇ ਲਈ ਨਾ ਜਾ, ਨਾ ਜਾ।
ਮੈਂ ਤੈਨੂੰ ਇੰਨਾ ਲਾਡ ਪਿਆਰ ਕਰਦੀ ਹੈਗੀ, ਤੂੰ ਨਜਾਇਜ਼ ਫਾਇਦਾ ਚੱਕੀ ਜਾਂਦਾ ਗਾ ਉਹਦਾ।
ਮੈਂ ਘੱਟ ਕਰ ਦਾਂਗਾ।
ਘੱਟ ਕਰਨ ਵਾਲੀ ਤੇ ਗੱਲ ਝੂਠ ਤਾਂ ਨਾ ਬੋਲਦਾ ਫਿਰ।
ਉਹ ਨਹੀਂ ਬੋਲਿਆ ਝੂਠ,
ਤੂੰ ਪੈਣਾ ਸੀਗਾ ਇੱਕ ਰਾਤ ਮੇਰੇ ਕੋਲੇ, ਤੂੰ ਪੈ ਜਾਂਦਾ, ਕਿੱਡੀ ਗੱਲ ਸੀ, ਤੂੰ ਕਹਿ ਜਾਂਦਾ ਗਾ।
ਸੌ ਖਾਵਾਂ ਬਾਈ ਦੀ ਜੇ ਤੈਨੂੰ ਨਹੀਂ ਯਕੀਨ।
ਕਿਉਂ ਬਾਈ ਦੀ ਸਹੁੰ ਖਾ ਕੇ ਕਿਉਂ ਉਹਦੀ ਉਮਰ ਘਟਾਉਣੀ ਹੈਗੀ?
ਹੋਰ
ਘਰ ਵਾਲਾ ਉਹ ਮੇਰਾ, ਮੈਂ ਤਾਂ ਲੰਮੀਆਂ ਉਮਰਾਂ ਦੀਆਂ ਦੁਆਵਾਂ ਮੰਗਦੀ ਆਂ।
ਫਿਰ ਮੇਰਾ ਵੀ ਭਾਈ ਆ।
ਹਾਂ, ਤੂੰ ਉਹਦੀਆਂ ਝੂਠੀਆਂ ਸੌਹਾਂ ਖਾਨਾ ਗਾ।
ਤੂੰ ਤਾਂ ਬਈ ਯਕੀਨ ਨਹੀਂ ਕਰਦੀ, ਨਾਲੇ ਕਹਿੰਦੀ ਕੱਲ ਮੈਨੂੰ ਯਕੀਨ ਆ, ਅੱਜ ਤੂੰ ਤਾਂ ਬਦਲ ਗਈ, ਮਿੰਟਾਂ 'ਚ ਹੀ ਬਦਲ ਜਾਣੀ ਆ।
ਅੱਛਾ, ਹਜੇ ਮੈਂ ਬਦਲ ਗਈ ਹੈ?
ਫਿਰ ਹੋਰ ਕੀ ਹੈ ਇਹ?
ਬਸ ਇਹ ਤੋਂ ਬਾਅਦ ਹੁਣ ਮੈਂ ਤੇਰੇ ਤੇ ਯਕੀਨ ਕਰਦੀ ਵੀ ਨਹੀਂ ਹੈਗੀ। ਤੂੰ ਤਾਂ ਸਾਡੇ ਚ ਲੜਾਈ ਪਾਤੀ, ਮੈਂ ਤਾਂ ਕਿੰਨਾ ਪਰਦਾ ਰੱਖਦੀ ਹੈਗੀ ਤੇਰਾ।
ਕਾਹਦੀ ਲੜਾਈ ਪਵਾਤੀ ਮੈਂ?
ਉਹ ਪਤਾ ਮੈਨੂੰ ਕਿੰਨਾ ਲੜਿਆ ਤੇਰਾ ਭਰਾ ਕੇ।
ਉਹ ਤਾਂ ਊਈਂ ਪਹਿਲਾਂ ਛੱਲੜੀ ਨਹੀਂ ਹੈਗਾ ਕਦੇ।
ਕਿੱਦੇ ਲੜਿਆਗਾ?
ਚੱਲ ਚੰਗਾ, ਊਈਂ ਮਰੀ ਜਾਂਦੀ ਆ ਤੂੰ ਤਾਂ ਪਕਾਈ।
ਉਹੀ ਕਿਉਂ ਮਾਰੀ ਜਾਂਦੀ ਹੈਗੀ? ਮੈਂ ਉਹੀ ਮਾਰੀ ਜਾਂਦੀ ਹੈਗੀ। ਕੋਈ ਨਹੀਂ, ਕਰਵਾ ਲਈ ਹੁਣ ਪਾਣੀ ਤੱਤੇ ਨਾ ਉਹਨੂੰ ਚੰਗਾ ਜਮਾ ਨਹੀਂ ਕਰਕੇ ਦਿੰਦੀ ਹੈਗੀ, ਨਾ ਬਣਾਵਾਂ ਰੋਟੀ ਹੈ।
ਮੈਂ ਵਿਆਹੀ ਦੂਜਾ ਕਰਾ ਲਾਣਾ, ਮੈਂ ਵਿਆਹੀ ਦੂਜਾ ਕਰਾ ਲਾਣਾਗਾ।
ਕਿੱਧਰ ਭੱਜੇ ਹੋ? ਮੈਂ ਕਿੱਧਰ ਭੱਜੇ ਹੋ?
ਹੈਂ ਤੂੰ ਲੁਕ ਜਾ, ਉਹ ਲੁਕ ਜਾ, ਇੱਥੇ ਲੁਕ ਜਾ, ਲੁਕ ਜਾ, ਬਹਿ ਜਾ, ਮੈਂ ਵੀ ਨਹੀਂ ਦਬਾਲ ਹੈਗਾ।
ਆਉਂਦਾ ਗਾ ਹੁਣ ਲੈ, ਮੇਰੇ ਗਾਲਾਂ ਪੈਣਗੀਆਂ। ਇੱਥੇ ਕਿੱਥੇ ਲੁਕਿਆ ਜਾਊਗਾ?
ਇਹ ਕਿੱਧਰੋਂ ਆ ਗਿਆ?
ਮੈਂ ਕਿੱਧਰ ਗਈ ਯਾਰ?
ਕਿਹਨੂੰ ਭਾਲਦਾ ਫਿਰਦਾ?
ਉਹਨੂੰ ਭਾਲਣਾ ਮੈਨੂੰ ਕੰਮ ਸੀ ਆ, ਪਤਾ ਨਹੀਂ ਕਿੱਧਰ ਗਈ ਆ ਯਾਰ ਤੇ ਭਰਜਾਈ ਨੂੰ।
ਕਿਹਨੂੰ? ਉਹ ਭਰਜਾਈ ਖੂੰਜਿਆਂ ਚ ਲੁਕੂਗੀ, ਇੱਥੇ ਤਾਂ ਹੋਈ ਨਹੀਂ ਆਉਂਦੀ। ਮੇਰੇ ਕੋਲੇ ਕੀ ਲੈਣਾ ਉਹ?
ਔਰ ਮੈਂ ਗੁੰਜਿਆ ਤਾਂ ਨਹੀਂ ਕਹਿੰਦਾ ਸੱਜਰਿਆ ਤੇਰੇ ਕੋਲ, ਮੈਂ ਕੀ ਬੈਠੀ ਹੋਵੇ।
ਮੇਰੇ ਕੋਲੇ ਕਿੱਥੋਂ ਬੈਠਣ ਦਿੰਨਾ ਗਾ ਤੂੰ?
ਮੈਂ ਹਟਾਉਣਾ ਯਾਰ।
ਹੱਦ ਹੋਈ ਜਾਂਦੀ ਏ ਤੇਰੇ ਲਈ।
ਨਾਲੇ ਤਾਂ ਯਾਰ ਮੈਂ ਕਿ ਹਟਾਉਂਦਾ ਨੀ, ਨਾਲੇ ਹਜੇ ਮੇਰੇ ਨਾਲ ਰੁੱਖਾ ਹੁੰਦਾ ਤੂੰ ਇਹ ਵੀ ਕੀ
ਨਾ ਰੋਖਾ ਨਹੀਂ, ਮੈਂ ਕਿਹਾ ਇੱਥੇ ਤੂੰ ਆਏ ਜੇ ਲੱਭੀ ਜਾਨਾ ਗਾ।
ਹਾਂ, ਆਏ ਤਾਂ ਫਿਰ ਹੁਣ ਇੱਧਰ ਤਾਂ ਮੁੜੂਗਾ ਕਦੋਂ, ਝਾਕੂ ਤਾਂ ਹੈਗੀ ਕਿਸੇ ਪਾਸੇ ਤੋਂ।
ਉਹ ਉਧਰ ਆ ਬਾੜੇ ਚ ਨਾ ਗਈ ਹੋਵੇ, ਉਹ ਬੱਠਲ ਜਿਹਾ ਚੱਕੀ ਜਾਂਦੀ ਸੀਗੀ।
ਜਿਹੜਾ ਬੱਠਲ ਜੀ ਯਾਰ ਕੰਮ ਸੀ।
ਤੈਂ ਕੀ ਕਰਾਉਣਾ ਹੁਣ?
ਉਹ ਮੈਨੂੰ ਜ਼ਰੂਰੀ ਕੰਮ ਸੀ, ਉਧਰ ਉੱਤੇ ਸੀ ਪੀ ਜਾਂਦਾ।
ਫਿਰ ਜਾ, ਉੱਥੇ ਗਈ ਹੋਈ ਹੈਗੀ ਬਾੜੇ ਚ, ਵਗ ਜਾ, ਬੱਠਲ ਲੈ ਕੇ ਗਈ ਆ।
ਕਿਹੜੇ ਬਾੜੇ ਚ ਗਈ ਆ ਯਾਰ?
ਤੂੰ ਵਗ ਜਾ।
ਉਹ ਕਰਕੇ ਦੇਖੋ।
ਫੋਨ ਦਾ ਇਹਦਾ ਇੱਥੇ ਹੀ ਪਿਆ ਹੈਗਾ, ਚਾਰਜ ਚੂਰਜ ਤੇ ਲੱਗਿਆ ਮੈਨੂੰ ਲੱਗਦਾ। ਘੰਟੀਆਂ ਜਿਹੀਆਂ ਵੱਜੀ ਜਾਂਦੀਆਂ ਸੀ ਇੱਥੇ ਜੇ।
ਚਾਚੀ ਚੂਚੀ ਦੇ ਘਰੇ ਨਾ ਜਾਂਦੀ ਹੋਵੇ।
ਦੇਖਿਆ ਜਾ ਕੇ। ਉਹ ਨਿਕਲਿਆ, ਭੜਕਿਆ ਫਿਰਦਾ ਹੈਗਾ।
ਹੋ ਸ਼ੁਕਰ ਹੈ ਮੇਰਾ ਲਾਡਲਾ ਦੇਵਰ ਆ ਗਿਆ ਤਾਂ ਮੇਰੀ ਜਾਨ।
ਲੈ ਹੁਣ ਕਿ ਬਾਹਲਾ ਜਿਹਾ ਲਵੇ ਲੱਗਦੀਆਂ ਹੈ।
ਨਾ ਨਾ, ਤੂੰ ਤਾਂ ਬੜਾ ਚੰਗਾ ਗਾ।
ਫੇਰ ਹੁਣ
ਮੈਂ ਤਾਂ ਜਾਨ ਨਿਕਲ ਗਈ ਸੀਗੀ ਜਮਾ।
ਜਾਂ ਨਿਕਲ ਗਈ ਸੀ ਨਾਲੇ ਹੋਰ।
ਹਾਂ, ਪੱਟੂ ਗੁੱਤਨੀ ਹੁਣ ਮੇਰੀ ਸਮਾਰ ਕੇ।
ਐ ਕਿਵੇਂ ਪੱਟ ਦੂਗਾ ਮੇਰੇ ਹੁੰਦੇ ਕੁੱਤ ਨਹੀਂ।
ਚੱਲ ਹੁਣ ਬਾੜੇ ਚ ਗਿਆ ਨਾ।
ਹਾਂ।
ਚੰਗਾ, ਹੁਣ ਆਏ ਨਾ ਦੱਸ ਦੀ ਵੀ ਇੱਥੇ ਲੁਕੀ ਹੋਈ ਸੀ, ਮੈਂ ਜਾਂਦੀ ਹਾਂ ਕਮਰੇ 'ਚ।
ਹਾਂ, ਉਹ ਜੇ ਮੈਂ ਦੱਸਣੀ ਹੁੰਦਾ ਫਿਰ ਮੈਂ ਉਹਨੂੰ ਉਹੀ ਨਾ ਕਹਿ ਦਿੰਦਾ ਵੀ ਆਹ ਬੈਠੀ ਆ।
ਚੰਗਾ, ਹੁਣ ਕਿਤੇ ਉਧਰੋਂ ਮੁੜ ਕੇ ਨਾ ਆ ਜੇ, ਆਖੂਗਾ ਨਿਕਲੀ ਤਾਂ ਇਹਦੇ ਕਮਰੇ ਚੋਂ ਆ। ਮੈਂ ਜਾਂਦੀ ਹੈਗੀ। ਚੱਲ ਕੋਈ ਨਹੀਂ, ਮੈਂ ਰੋਟੀ ਬਣਾਉਣੀ ਆ।
ਚੰਗਾ ਚੰਗਾ ਚੰਗਾ, ਤੂੰ ਤਾਂ ਕਹਿੰਦੀ ਦਿੰਦੀ ਨਹੀਂ ਹੈਗੀ।
ਚੰਗਾ। ਨਾ ਨਾ, ਤੈਨੂੰ ਰੋਟੀ ਦਊਂਗੀ, ਹੋਰ ਕਿਹਨੂੰ ਦਊਂਗੀ?
ਹਾਂ ਚੱਲ ਚੰਗਾ, ਵਗ ਜਾ ਵਗ ਜਾ, ਹੁਣ ਐਡੀ ਛੇਤੀ ਨੀ।
ਚੰਗਾ।
ਉਹ ਵੀ ਹੋ ਗਿਆ ਗੱਲਾਂ ਦੇ ਕਰਦੀ। ਕੋਈ ਨਾ ਆ ਜੂਗੀ ਜਾੜ ਥੱਲੇ, ਉਹ ਤਾਂ ਜਾੜ ਥੱਲੇ ਆ ਰਹੀ ਹੈ। ਇਹਨੂੰ ਰੱਬ ਜਿਹਾ ਦੇ ਕੇ ਰੱਖੀਏ ਹਨਾ ਵੀ ਮੈਂ ਤਾਂ ਵਿਆਹ ਕਰਾਉਂ ਵਿਆਹ ਕਰਾਉਂ, ਪਰ ਇਹਦੀ ਖਾਨੇ ਜੇ ਚ ਨਹੀਂ ਪੈਣੀ ਹੈਗੀ ਮੇਰੇ ਭਰਜਾਈ ਦੇ ਹਨਾ। ਉਹ ਤਾਂ ਡਰ ਜਾਂਦਾ ਵਿਆਹ ਦੇ ਡਰਾਬੇ ਤੋਂ। ਚੱਲ ਡਰਾਉਣੇ ਆਗੇ ਜਿਹੜਾ ਵੀ ਡਰਦਾ ਹੈਗਾ ਵਧੀਆ ਸਮਾਂ ਦੀ। ਦੇਖ ਕਿਵੇਂ ਭੱਜਦੀ ਸੀ ਹੁਣ ਦੇਖ ਕੇ, ਉਹਦੇ ਵਾਂਗੂ ਸਰਕਾਰੂ ਬੱਸ ਬਣ ਗਈ ਰੋਡਵੇਜ, ਕਿਵੇਂ ਲੁਕਦੀ ਸੀਗੀ।
ਮੈਂ ਗਈ ਕਿੱਧਰ ਗਈ? ਬੱਠਲ ਬੁੱਠਲ ਵੀ ਆ ਪਿਆ, ਨਾ ਇੱਥੇ ਕੋਈ ਗਾਜਰ ਮੂਲੀ ਪੱਟਦੀ ਦੀਂਦੀ ਆ, ਨਾ ਸਾਗ ਤੋੜਦੀ ਦੀਂਦੀ ਆ। ਕਮਾਲ ਹੋ ਗਈ ਯਾਰ, ਮੈਂ ਕਮਾਲ ਹੋ ਗਈ, ਗਈ ਕਿੱਧਰ ਆ ਯਾਰ? ਚਾਚੀ ਚੂਚੀ ਕੇ ਘਰੇ ਤਾਂ ਨਹੀਂ? ਮੈਂ ਚਾਚੀ ਚੂਚੀ ਕੇ ਘਰੇ ਤਾਂ ਨਹੀਂ ਕਿਤੇ। ਉਹ ਆਉਂਦੀ ਆ। ਮੈਂ ਸਾਰੇ ਭਾਲ ਲਈ, ਘਰੇ ਵੀ ਭਾਲੀ ਜਾਂਦਾ, ਇੱਥੇ ਵੀ ਭਾਲੀ ਜਾਂਦਾ, ਕਿੱਧਰ ਗਈ ਸੀ?
ਕੀ ਪਤਾ ਤੇਰੀ ਨਿਗਾਹ ਕਿੱਥੇ ਆ ਗਈ ਕਿੱਥੇ ਨਾ। ਘਰੋਂ ਤਾਂ ਆਈ ਆ, ਮੈਂ ਚੁੱਲ੍ਹੇ ਮੂਹਰੇ ਤਾਂ ਬੈਠੀ ਸੀ।
ਆਖੇ ਤੇਰੀ ਨਿਗਾਹ ਕਿੱਥੇ ਆ?
ਤੇ ਹੋਰ ਛੱਡ ਕੇ ਤਾਂ ਥੱਬਾ ਤੇ ਚੁੱਲ੍ਹੇ ਮੂਹਰੇ ਧਰ ਕੇ ਆਈ ਆ, ਬੱਠਲ ਆ ਪਿਆ।
ਤੇ ਮੈਂ ਕਿਹਾ ਫੋਨ ਹੈ, ਫੋਨ ਪਤਾ ਨਹੀਂ ਕਿੱਥੇ ਸੁੱਟਿਆ ਪਿਆ।
ਫੋਨ ਅੰਦਰ ਤਾਂ ਪਿਆ ਗਾ, ਚਾਰਜ ਲੱਗਿਆ ਲਾ।
ਤੇ ਘਰੋਂ ਤਾਂ ਮੈਂ ਹੁਣ ਦੇਖ ਕੇ ਆਇਆ, ਕੋਈ ਐਂ ਤਾਂ ਨਹੀਂ ਵੀ ਤੂੰ ਸੂਈ ਸੀ ਲੁੱਕ ਗਈ ਉਥੇ।
ਮੈਂ ਤਾਂ ਤੈਨੂੰ ਦੇਖਿਆਗਾ, ਮੈਂ ਕਿਹਾ ਚੱਲ ਬਾਹਰ ਨੂੰ ਜਾਂਦਾਗਾ, ਮੈਂ ਕਿਹੜਾ ਕੋਈ ਕੰਮ ਕਰਵਾਉਣਾ ਸੀ ਸੋਤੋਂ।
ਅੱਛਾ, ਤੇ ਮੈਨੂੰ ਤੂੰ ਦਿਸੀ ਐਡੀ ਵੱਡੀ।
ਓਹੋ, ਬੈਠੀ ਸੀ ਚੁੱਲ੍ਹੇ ਕੋਲੇ, ਉਹ ਦੇਖ ਪਾਣੀ ਤੱਤਾ ਧਰ ਕੇ ਆਈ ਆ।
ਮੈਂ ਤਾਂ ਸਾਰੇ ਦੇਖ ਕੇ ਆਇਆ।
ਤੈਨੂੰ ਨੀ ਕੁਛ ਦਿੰਦਾ ਹੈਗਾ, ਪਤਾ ਨੀ ਨਿਗਾਹ ਕਿੱਥੇ ਰਹਿੰਦੀ।
ਮੈਨੂੰ ਤਾਂ ਲੱਗਦਾ ਕਿਹੜੀ ਉਹ ਤਰਪਾਲ ਜੀ ਪਾ ਰੱਖੀ ਆ, ਮੈਂ ਪੰਗਾ ਉਧਰੋਂ ਬੈਠਾ ਹੋਊਗਾ ਛੋਟਾ, ਉਹਦੇ ਕਮਰੇ 'ਚ ਨਾ ਮੁੱਟ ਗਈ ਹੋਵੇ।
ਮੈਂ ਉੱਥੇ ਦੱਸ ਕਿ ਮੱਕੀ ਗੁੱਡਣੀ ਹੈਗੀ, ਮੈਂ ਉਹਦੇ ਕਮਰੇ 'ਚ ਜਾਂਦੀ ਵੀ ਨਹੀਂ।
ਜਮਾ ਉੱਥੇ ਹੋਏਗੀ। ਜਾਂਦੀ ਕਿਉਂ ਨਹੀਂ? ਜਮਾ ਗਈ ਹੋਏਗੀ ਉਹ ਤਰਪਾਲ।
ਉਹ ਮੈਂ ਕੀ ਲੈਣ ਜਾਣਾ?
ਮੈਂ ਉਧਰ ਬੰਦਾ ਧਿਆਨ ਨਹੀਂ ਕਰਦਾ।
ਓਹੋ, ਉਹ ਤਾਂ ਰੋਟੀ ਟੁੱਕ ਵੀ ਇੱਧਰ ਖਾ ਕੇ ਵਗ ਜਾਂਦਾ ਹੁੰਦਾਗਾ।
ਮੈਂ ਇੱਧਰ ਲੱਗਿਆ।
ਮੈਂ ਉੱਥੇ ਕੀ ਕਰਨਾਗਾ ਭਲਾ? ਨਾਲੇ ਜਦੋਂ ਤੁਸੀਂ ਮੈਨੂੰ ਰੋਕਿਆਗਾ ਵੀ ਉਹਦੇ ਕੋਲੇ ਜਾਣਾ ਨਹੀਂ, ਫਿਰ ਮੈਂ ਕਿਉਂ ਜਾਊਂਗੀ?
ਗਈ ਤਾਂ ਹੋਏਗੀ ਗੱਲਾਂ ਬਾਤਾਂ ਕਰਨ, ਕੱਲੀ ਦਾ ਜੀ ਨਹੀਂ ਲੱਗਿਆ।
ਜਦੋਂ ਤੁਸੀਂ ਘਰੇ ਹੈਗੇ ਸੀਗੇ, ਕਿਉਂ ਕੀ ਗੱਲ, ਮੈਂ ਕਾਹਤੋਂ ਜਾਊਂ ਗੱਲਾਂ ਕਰਨ ਉਹਦੇ ਕੋਲੇ?
ਮੇਰੇ ਕੋਲੇ ਤਾਂ ਮਿੰਟ ਵੀ ਨਹੀਂ ਖੜੀ। ਕਹਿੰਦੀ ਮੈਂ ਬਾਗਲ ਚ ਜਾਂਦੀ ਹਾਂ, ਛੇਤੀ ਫਲਾਨਾ ਕਰਦੀ।
ਲੈ ਫਿਰ ਕੰਮ ਹੀ ਨਹੀਂ ਨਿਬੜਿਆ, ਦੇਖੋ ਹਜੇ ਕੰਮ ਪਏ ਆਗੇ ਦਾ ਸਾਰਾ ਪਿਆਗਾ ਦਿਨ ਛਿਪਣ ਵਾਲਾ।
ਕਰਿਆ ਤਾਂ ਕੁਛ ਹੈ ਹੀ ਨਹੀਂ।
ਫਿਰ ਹੁਣ ਕਰੂੰਗੀ ਉਹੀ, ਹੋਰ ਕੀ ਤੁਸੀਂ ਸਿੱਟੋਗੇ ਗੋਹਾ?
ਮੈਂ ਸਿੱਟੂੰਗਾ, ਤੂੰ ਕਾਹਦੀ ਖਾਤਰ ਲਿਆਂਦੀ?
ਫਿਰ ਤਾਂਹੀਓ ਤਾਂ ਕਹਿੰਦੀ ਆ, ਚਲੋ ਤੁਸੀਂ ਜਾਓ, ਕੋਈ ਗੱਲ ਨਹੀਂ, ਮੈਂ ਆਪੇ ਕਰ ਲੂੰਗੀ ਕੰਮ ਆਪਦਾ।
ਨਵੇੜ ਕਦਾ ਕਦਾ ਕੰਮ।
ਚੰਗਾ।
ਮਸਾਂ ਤਾਂ ਲਵੇ ਤੋਂ ਆਏ ਆਂਗੇ ਇੱਕ ਤਾਂ।
ਫੇਰ ਕੀ ਹੋ ਗਿਆ, ਜਾਂਦੇ ਹੋ?
ਤੜਕੇ ਫੇਰ ਜਾਣਾ ਮੈਂ ਤਾਂ, ਮੈਂ ਤੜਕੇ ਫੇਰ ਜਾਣਾ।
ਮੈਂ ਤਾਂ ਤੁਹਾਨੂੰ ਹੁਣ ਐਂ ਕਹਿੰਦੀ ਸੀ, ਹੁਣ ਤਾਂ ਬਹੁਤ ਟਾਈਮ ਹੋ ਗਿਆ ਆਪਣੇ ਵਿਆਹ ਨੂੰ, 2 ਮਹੀਨੇ ਹੋ ਗਏ ਯਾਰ, ਕੋਈ ਜਵਾਕ ਜੂਕ ਦਾ ਸੋਚ ਲੈਂਦੇ ਆਪਾਂ।
ਕੋਈ ਨਹੀਂ, ਜਵਾਕ ਦਾ ਹਜੇ ਕੀ ਕਰਨਾ, ਕਿਤੇ ਜਵਾਕ ਹੋ ਗਿਆ ਫੇਰ ਤਾਂ ਬਸ ਸਾਰਾ ਕੰਮ ਖੜ ਜਾਣਾ।
ਓਹੋ, ਤੁਸੀਂ ਤਾਂ ਉਹੀ ਬਸ ਐਂ ਸੋਚੀ ਜਾਂਦੇ ਹੋ।
ਜਵਾਕ ਚੀਕਾਂ ਮਾਰੀ ਜਾਂਦੇ ਰਹਿੰਦੇ ਉੱਧਰੋਂ, ਨਾ ਖੇਡਣ ਦਾ ਟਾਈਮ ਲੱਗੇ ਨਾ ਗੱਲਬਾਤ ਕਰਨ ਦਾ ਟਾਈਮ ਲੱਗੇ। ਹਜੇ ਸਾਰੀ ਉਮਰ ਪਈ ਆ, ਜਵਾਕ ਤਾਂ ਹਜੇ ਸਵਾ ਮਹੀਨੇ ਹੀ ਹੋਇਆ ਡੂਢ।
ਫਿਰ ਆਈਂ ਕਹਿੰਦੀ ਆਂਗੀ, ਕਦੇ ਉਹੀ ਗੱਲ ਸਿਆਣਿਆਂ ਦੀਆਂ ਗੱਲਾਂ ਨਾ ਸੱਚੀਆਂ ਹੋ ਜਾਣ। ਕਹਿੰਦੇ ਹੁੰਦੇ ਆ ਕਿ ਵਿਆਹ ਤੋਂ ਬਾਅਦ ਜਵਾਕ ਤਾਂ ਜੇ ਜਦੀ ਜਾਂ ਕਦੇ, ਫਿਰ ਤਾਂ ਮੁੜ ਕੇ ਤਰਸ ਹੀ ਜਾਂਦਾ ਗਾ ਬੰਦਾ।
ਵਾਏ ਮਹਾਰਾਜ ਦੀ ਖੇਡ ਆਪਣੇ ਤੇ, ਤਰਸਦੇ ਤਰਸਦੇ ਨਹੀਂ। ਮੁੰਡਾ ਤਾਂ ਆਪਾਂ ਨਾ ਬਾਬੇ ਲਾਭ ਦਾ ਹੱਥ ਬੰਨ ਕੇ 2 ਮਹੀਨਿਆਂ 'ਚ ਹੀ ਲੈ ਲਾਂਗੇ।
ਕੌਣ ਆਏ 2 ਮਹੀਨਿਆਂ ਚ ਬਾਬਿਆਂ ਦੇ ਹੱਥਾਂ 'ਚ ਹੋਵੇ ਫੇਰ ਕਾਹਦੇ ਘਾਟੇ।
ਬਾਬਾ ਹੈਗਾ। ਓਏ ਬਾਬਾ ਕਦੋਂ ਭਜਦਾ ਹੀ ਨਹੀਂ, ਗੱਲਾਂ ਕਿਹੜੀਆਂ ਕਰਦੀਆਂ ਬਾਬੀ ਇਹ ਜਿਹੇ ਉਹ ਕਰਕੇ ਰੱਖਦੇ ਤੀ ਆਖਿਆ ਚੱਕ।
ਤੁਹਾਨੂੰ ਹੋਇਆ ਕੀ ਹੈਗਾ? ਤੁਹਾਡੇ ਰੋਜ਼ ਦੇ ਬਹਾਨੇ ਆਗੇ ਇਹੀ।
ਉਹ ਬਹਾਨੇ ਕਾਹਦੇ ਆ ਯਾਰ,
ਅੱਜ ਮਾੜਾ ਜਿਹਾ ਮੂਡ ਜਿਹਾ ਸੀਗਾ, ਮੈਂ ਕਿਹਾ ਚੱਲ 2 ਦਿਨ ਹੋ ਗਏ ਪਹਿਲਾਂ ਵੀ ਨੀ ਘਰੇ ਸੀ, ਉੱਥੇ ਪਾਣੀ ਦੀ ਵਾਰੀ ਤੇ ਵਗ ਗਿਆ, ਫਿਰ ਭੂਆ ਕੋਲੇ ਵਗ ਗਿਆ। ਮੈਂ ਕਿਹਾ ਲੈ ਅੱਜ ਵਧੀਆ ਗਾ ਮੂਡ ਜਿਹਾ ਚ ਹੈਗਾ, ਮੈਂ ਕਿਹਾ ਬਸ ਸਾਰੇ ਮੂਡ ਦੇ ਸੱਤਿਆਨਾਸ਼ ਕਰਦੇ ਤੂੰ ਤਾਂ।
ਤੂੰ ਤਾਂ ਊਂ ਹੀ ਹਰਖੀ ਜਾਇਆ ਕਰ, ਕਿਸੇ ਵੇਲੇ ਚੌੜ ਫੋੜ ਵੀ ਕਰ ਲਿਆ ਕਰ।
ਅੱਛਾ, ਹਜੇ ਮੈਂ ਹਰਖਦੀ ਆਂਗੀ?
ਹੋਰ ਹੁਣ
ਬਸ ਕਰਿਆ ਕਰੋ, ਨਿਗਾਹ ਤਾਂ ਤੁਸੀਂ ਨੀ ਮੇਰੇ ਕੰਨੀ ਮਾਰਦੇ ਹੈਗੇ।
ਉਹ ਮੈਂ ਸਾਰੇ ਕਿਤੇ ਨਿਗਾਹ ਘੁਮਾਈ ਨਾ, ਤੂੰ ਕਿ ਨਹੀਂ ਮਾਰਦੀ?
ਇੱਕ ਗੱਲ ਕਹੀ ਹੈਗੀ, ਉਹ ਤਾਂ ਤੇਥੋਂ ਮੰਨੀ ਨੀ ਜਾਂਦੀ ਹੈਗੀ ਯਾਰ।
ਉਹ ਮੈਂ ਆਇਆ ਦਾ ਸੀ ਉਹ ਝੂਠੇ ਦਲਾਸੇ, ਤੂੰ ਵੀ ਸਿਆਣੀ ਬਣੀ ਆ, ਹਜੇ ਜਵਾਕ ਤੋਂ ਕਰਾਉਣਾ, ਹਜੇ 6 ਮਹੀਨੇ ਖੜ ਜਾ ਬਸ, ਫਿਰ ਜਵਾਕ ਲੈਣ ਦੀ ਫਿਰ ਐ ਨਹੀਂ ਪਤਾ ਲੈਣ ਹੀ ਲੱਗੀ ਰਹੇ।
ਐਵੇਂ ਝੂਠੇ ਦਿਲਾਸੇ ਦੇਣ ਦਾ, ਝੂਠਾ ਪਿਆਰ ਜਤਾਉਣ ਦਾ ਕੋਈ ਫਾਇਦਾ ਨਹੀਂ। ਆਹ ਲੈਣ ਲੱਗੀ ਰਹੂਗੀ ਬਸ। ਜਿਹੜਾ ਮੈਂ ਜਦ ਕਿਹਾ ਉਹ ਤਾਂ ਤੁਹਾਤੋਂ ਮੰਨਿਆ ਨਹੀਂ ਜਾਂਦਾ ਹੈਗਾ।
ਹੋਰ ਹੁਣ ਇਹ ਨਹੀਂ ਪਤਾ ਜੋੜੇ ਹੋ ਜਾਣ ਦੋ ਦੋ।
ਜੋੜੇ ਹੋਣਗੇ ਮਾਰ, ਜਿਹੜਾ ਕੁਝ ਮੈਨੂੰ ਲੱਗਦੀਆਂ ਤੁਹਾਡੀਆਂ ਹਰਕਤਾਂ ਜੀਆਂ।
ਲੈ। ਹਰਕਤਾਂ ਕਾਹਦੀਆਂ?
ਬਸ ਪੈ ਜਾਓ ਬਸ, ਤੁਹਾਨੂੰ ਤਾਂ ਕੱਲਾ ਸੌਣ ਦੀ ਰਹਿੰਦੀ ਹੈ ਵੀ ਸੌਂ ਜਾਓ।
ਘਾਟ ਕੀ ਆ? ਚੱਲ ਮੈਂ ਤਾਂ ਫਿਰ ਸੌਣਾ ਯਾਰ, ਨਾ ਆਖੜਿਆ ਜਾਣਾ ਕਰ।
ਗੱਲ ਆ ਗਈ ਕੋਈ? ਪੈਂਦੇ ਪੈਂਦੇ ਸੌਂ ਜਾਣਗੇ, ਪਤਾ ਨਹੀਂ ਕੀ ਤਾਂ ਖਾਂਦਾ ਹੈ ਸੱਜਰਾ ਕੀ ਨਾ। ਕੋਈ ਪਿਆਰ ਦੀ ਗੱਲ ਨਹੀਂ ਕਰਨੀ, ਕੋਈ ਪੈਣਾ ਨਹੀਂ ਇਕੱਠੇ, ਬਸ ਇੱਕ ਨਾਮ ਦਾ ਪਤੀ ਪਤਨੀ ਦਾ ਬਣ ਕੇ ਰਹਿ ਗਏ। ਜਿਵੇਂ ਉਹੀ ਗੱਲ ਪਿਆਂਗੇ ਕਮਰੇ 'ਚ ਬਾਹਰ ਡਾ ਰੱਖਿਆ ਵੀ ਹਾਂ ਬਹੁਤ ਖੁਸ਼ ਨੇਗੇ। ਐਂ ਨਹੀਂ ਪਤਾ ਹੈਗਾ ਵੀ ਘਰਾੜੇ ਮਾਰ ਕੇ ਸੁੱਤਾ ਪਿਆ ਮਿੰਟਾਂ ਸਕਿੰਟਾਂ 'ਚ। ਹਾਏ ਹਾਏ, ਕੀ ਕਰਾਂ ਮੈਂ ਨਿੱਜ ਹੋਣੇ ਦਾ। ਲੈ ਤਾਂ ਪੈਣਾ ਹੁਣ ਮੈਨੂੰ ਤਾਂ ਸੱਜਰੀ ਨੀਂਦ ਵੀ ਨਹੀਂ ਆਉਂਦੀ ਹੈਗੀ। ਰਾਤ ਇੰਨੀ ਵਧੀਆ ਕੱਲ ਨੀਂਦ ਆਈ ਹੈਗੀ। ਮੈਂ ਤਾਂ ਐਂ ਕਰਦੀ ਹੈਗੀ, ਬਾਹਰ ਗੇੜਾ ਗੂੜਾ ਦੇ ਕੇ ਆਉਂਦੀ ਹਾਂ ਜਾਂ ਦੂਜੇ ਕਮਰੇ 'ਚ ਪਈ ਹਾਂ। ਇੱਥੇ ਪਿਆ ਰਹਿਣ ਦੇ ਫੋਨ ਵੀ, ਮੁੜ ਕੇ 4 ਵਜੇ ਉੱਠੂਗਾ ਸਵੇਰ ਨੂੰ 5 ਵਜੇ।
ਸੁਣਤੀ ਹੁਣ ਤਾਂ ਬੋਲੀ ਜਾਂਦੇ ਸੀਗੇ, ਕੀ ਚੱਕਰ ਪੈ ਗਿਆ? ਗੱਲ ਪੱਕੀ ਹੈ, ਕਮਰਾ ਜਾਣਾ ਖਿੱਚਦਾ ਅੰਦਰ ਆਪਦੇ ਆਪ। ਮੈਨੂੰ ਵੀ ਨੀਂਦ ਨਹੀਂ ਆਈ ਕੱਲ ਤਾਂ, ਪਤਾ ਹੀ ਨਹੀਂ ਲੱਗਾ ਕਿੱਥੇ ਪਏ ਸੀ ਕਿੱਥੇ ਨਾ।
ਵੇ
ਉਹ ਭਾਬੀ ਤੂੰ
ਵੇ ਤੂੰ ਇੱਥੇ ਕੀ ਕਰਦਾ ਵੇ ਦਿਉਰਾ ਰਾਤ ਨੂੰ?
ਹੈਂ?
ਇੰਨਾ ਕੁ ਵੇਲਾ ਹੋਇਆ ਪਿਆ ਵਾ, ਤੂੰ ਉਰੇ ਕੀ ਕਰਦਾ ਆਪਦੇ ਕਮਰੇ 'ਚ ਉੱਠ ਕੇ?
ਉਹ ਮੈਨੂੰ ਨਾ ਨੀਂਦ ਹੀ ਨਹੀਂ ਆਈ ਹੈਗੀ ਉੱਧਰ, ਜੇ ਮੈਂ ਤਾਂ ਬਸ ਇੱਥੇ ਉਹੀ ਜੀ ਖੜਾ ਸੀਗਾ।
ਤੂੰ ਇਹ ਕਿਉਂ ਖੜਾ ਸੀ? ਤੂੰ ਤਾਂ ਅੰਦਰ ਵੜਨ ਨੂੰ ਤਿਆਰ ਹੋ ਰਿਹਾ ਕਮਰੇ 'ਚ।
ਅੰਦਰ ਕਾਹਨੂੰ ਵੜਦਾ ਸੀ, ਬਾਜਾਂ ਜੀਆਂ ਸੁਣਦਾ, ਆਹਾ ਉਹ ਖੜਾ ਸੀਗਾ, ਉਹ ਲੰਘਦਾ ਸੀ ਮੈਂ।
ਬਾਜਾਂ ਖਾਦੀਆਂ। ਕਿੱਥੇ ਲੰਘਦਾ ਸੀ? ਤੇਰਾ ਕਮਰਾ ਆਹ ਕਮਰੇ ਤੋਂ ਵੀ ਬਾਹਰਲੇ ਪਾਸੇ ਹੈਗਾ ਉੱਧਰ।
ਉਹ ਕੋਈ ਇੱਥੇ ਕੱਪੜਾ ਲੀੜਾ ਚੱਕਣ ਆ ਗਿਆ ਮੈਂ, ਤੂੰ ਕਿਵੇਂ ਇੱਧਰ ਅੰਦਰ ਨੂੰ ਭੱਜੀ ਤੁਰੀ ਆਉਣੀ ਹੈਗੀ?
ਆਹ ਬਸ ਨੀਂਦ ਨਹੀਂ ਆਉਂਦੀ ਸੀਗੀ, ਮੈਂ ਕਿਹਾ ਬਾਹਰ ਗੇੜਾ ਜਿਹਾ ਦੇ ਕੇ ਆਉਣੀ ਹੈਗੀ ਜਾਂ ਮੈਂ ਕਮਰੇ ਉਹੀ ਬਸ।
ਕਿਉਂ? ਉਹ ਸੌਂ ਵੀ ਗਿਆ।
ਉਹ ਤਾਂ ਘਰਾੜੇ ਮਾਰੀ ਜਾਂਦਾ ਗਾ ਘੜੇ ਪਿਆ ਗਾ ਸੁੱਤਾ ਪਿਆ।
ਇੰਨੇ ਛੇਤੀ ਸੱਜਰ ਦੇ ਕੋਲ ਟਾਈਮ ਆ ਸੌਣ ਦਾ?
ਟਾਈਮ ਦੇਖ ਲੈ ਪਹਿਲਾਂ, 10:30 ਹੋਏ ਪਏ ਹੈਗੇ, ਹਜੇ ਫਿਰਦਾ ਗਾ ਐਨਕਾਂ ਲਾਈ ਰਾਤ ਨੂੰ ਤੂੰ ਤਾਂ।
ਨਾ ਲੈ 9:30 ਹੋਏ ਆ ਗਏ, 10 ਕਿੱਥੇ ਵੱਜ ਗਏ?
9:30 ਹੋਏ ਆ?
ਹਾਂ ਲੈ
ਦੇਖਿਆ ਗਾ ਟਾਈਮ? ਫਿਰ ਮੈਨੂੰ ਤਾਂ ਲੱਗਦਾ 1 ਘੰਟੇ ਦਾ ਇੱਥੇ ਹੀ ਖੜਾ ਗਾ। 9:30 ਤਾਂ ਤੂੰ ਬਿਸਤਰੇ 'ਚ ਟਾਈਮ ਦੇਖ ਕੇ ਉੱਠਿਆ ਹੋਏਗਾ, ਹਨਾ?
ਹਾਂ ਐਂ ਹੋਊਗਾ ਫਿਰ,
ਹਾਂ, 9:30 ਤਾਂ ਮੈਂ ਕਮਰੇ 'ਚ ਵੜੀ ਹੈਗੀ।
ਐਂ ਹੋਊ ਫਿਰ ਗੱਲ।
ਹਾਏ ਵੇ, ਤੂੰ ਉਦੋਂ ਦੀ ਵਿੜਕਾਂ ਲਈ ਜਾਂਦਾ ਸੀ, ਸਾਰੀਆਂ ਗੱਲਾਂ ਸੁਣੀਆਂ ਸਾਡੀਆਂ।
ਬੜਕਾ ਮੈਂ ਤਾਂ ਕੀ ਸੁਣ ਲਿਆ, ਮੈਂ ਤਾਂ ਐਂ ਕਹਿੰਦਾ ਕੋਈ ਰੌਲਾ ਰੱਪਾ ਜੀ ਨਹੀਂ ਸੁਣਦਾ ਹੈਗਾ।
ਵੇ ਤੂੰ ਕਾਹਦਾ ਰੌਲਾ ਸੁਣਨਾ ਸੀ ਵੇ?
ਐਂ ਜਗ੍ਹਾ ਤੋਂ ਕਰਦੀ ਹੈਗੀ।
ਤੂੰ ਕਾਹਦਾ ਰੌਲਾ ਸੁਣਨਾ ਸੀ?
ਮੈਂ ਤਾਂ ਊਂ ਦੇਖਦਾ ਸੀ ਕੋਈ ਮਹੱਲਾ ਲੜਨਾ ਪਏ, ਹੁਣ ਤੂੰ ਕਹਿੰਦੀ ਲੜਦਾ ਜੇ ਅੱਜ।
ਤੂੰ ਛਡਾਉਣ ਆਇਆ ਸੀ ਫਿਰ ਹੈਂ?
ਕੀ ਔਰ ਕੀ ਗੱਲਾਂ ਕਰੀ ਜਾਂਦੇ ਸੀਗੇ?
ਕਿਉਂ ਸਾਡੇ ਉਹੀ ਗੱਲ, ਘਰ ਵਾਲੇ ਦੀ ਗੱਲ ਮੈਂ ਕਿਉਂ ਦੱਸਾਂ ਕੋਈ?
ਜਵਾਕ ਜਵਾਕ ਜਾਂ ਕੀ ਕਹੀ ਜਾਂਦੇ ਸੀ? ਮੈਨੂੰ ਨਾ ਉਹ ਸੁਣਿਆ ਜਾਂ ਨਹੀਂ ਪ੍ਰੋਪਰ ਜੇ ਤੌਰ ਤੇ ਵੀ ਉਹ ਸਮਾਰ ਕੇ ਜੀ ਨਹੀਂ ਸੁਣਿਆ ਹੈਗਾ, ਕੀ ਕਹਿੰਦੀ ਸੀ?
ਲੈ ਜਦੋਂ ਹੁਣ ਵਿਆਹਿਆ ਜੋੜਾ ਗਾ, ਇੱਕ ਥਾਵੇਂ ਕਮਰੇ 'ਚ ਪਿਆ ਤੇ ਜਵਾਕ ਜਵੂਕ ਵੀ ਤਾਂ ਹੋ ਗਈ।
ਹਾਂ ਵਧੀਆ ਸਮਾਂ ਦੀ ਮੈਂ ਗੋਦੀ ਗਾਦੀ ਖੜਿਆ ਹੋਇਆ, ਉਹਨੂੰ ਕੀ ਕਹਿੰਦਾ ਫਿਰ ਬਈ?
ਹੈਂ?
ਹੁਣ ਤੂੰ ਉਹਨੂੰ ਤਿਆਰ ਕਰਕੇ ਆਉਣਾ ਜਵਾਕ ਵਾਸਤੇ?
ਨਹੀਂ ਤਿਆਰ ਨਹੀਂ, ਮੈਂ ਤਾਂ ਊਂ ਗੱਲ ਕਰਦਾ।
ਹਾਂ ਜੇ ਝਾਕਦਾਗਾ
ਕੀ ਕਹਿੰਦਾ?
ਕੱਢਣ ਪਾਉਣ ਨੂੰ ਕੁਛ ਹੈ ਨਹੀਂ ਗਾ, ਊਂ ਲਹੂ ਪੀਂਦੇ ਆ ਕੇ ਬੇਫਾਲਤੂ ਦਾ।
ਮੈਂ ਪਾ ਦੇਣਾ ਯੋਗਦਾਨ।
ਕੀ ਹੋ ਗਿਆ?
ਹੈਂ?
ਚੱਲ ਤੂੰ ਪੈ ਜਾ ਕੇ ਉਹਦੇ ਕਮਰੇ 'ਚ।
ਆ ਜਾ, ਆਪਾਂ ਗੱਲਾਂ ਬਾਤਾਂ ਕਰ ਲੈਣੇ ਆ ਬਹਿ ਕੇ, ਇੱਧਰਲੇ ਕਮਰੇ ਚ ਆ ਜਾ। ਉਹਦਾ ਸੁੱਤਾ ਪਿਆ ਹੈਗਾ।
ਚੰਗਾ ਆ ਜਾ, ਚੱਲ ਮੈਨੂੰ ਕਿਹੜਾ ਨੀਂਦ ਆਉਂਦੀ ਹੈਗੀ ਜਖਣੇ ਦੀ।
ਔਰ ਉਹਦਾ ਸੁੱਤਾ ਪਿਆ ਹੈਗਾ।
ਇੱਥੇ ਬਹਿ ਜਾਂਦੇ ਆ ਕਮਰੇ 'ਚ, ਜੇ ਨੀਂਦ ਨਹੀਂ ਆਉਣ ਲੱਗੀ ਨਾ ਫਿਰ ਵਗ ਜੂ ਉੱਠ ਕੇ।
ਤੂੰ ਇੱਧਰ ਆ ਜਾ। ਕੋਈ ਗੱਲ ਨੀ, ਵਗ ਜਿਆ ਆ ਨਾ ਕਰਦੀ ਐ ਲਾ ਜੇ ਦਿੰਨੇ ਆ ਹਨਾ ਕਈ ਵਾਰ।
ਵੇ ਇਹ ਕਾਹਦੇ ਵਾਸਤੇ ਲਾਉਣਾ?
ਓਏ ਕਈ ਵਾਰਾਂ ਉੱਠ ਖੱਟ ਖੜਦਾ ਉਹ, ਉਦੋਂ ਨੂੰ ਭੇਜ ਦੂੰਗਾ ਮੈਂ ਤੈਨੂੰ।